ਬਹੁਤ ਵਾਰੀ ਤੁਸੀਂ ਦੇਖੋ, ਜਦੋਂ ਆਪਾਂ ਉਦਾਸ ਹੁੰਦੇ ਆ, ਕਦੇ ਵੀ ਤੁਸੀਂ ਪ੍ਰੈਜ਼ੈਂਟ ਟਾਈਮ ਨੂੰ ਲੈ ਕੇ, ਮੋਸਟਲੀ ਤੁਸੀਂ ਪ੍ਰੈਜ਼ੈਂਟ ਟਾਈਮ ਨੂੰ ਲੈ ਕੇ ਉਦਾਸ ਨਹੀਂ ਹੁੰਦੇ। ਜਾਂ ਤਾਂ ਤੁਸੀਂ ਬੀਤ ਚੁੱਕੇ ਸਮੇਂ ਨੂੰ ਲੈ ਕੇ ਉਦਾਸ ਹੁੰਦੇ ਆ, ਜਾਂ ਤੁਸੀਂ ਆਉਣ ਵਾਲੇ ਸਮੇਂ ਨੂੰ ਲੈ ਕੇ ਉਦਾਸ ਹੁੰਦੇ ਆ। ਫਰਜ਼ ਰੱਖ ਲਓ ਕਿ ਇੱਕ ਲੇਡੀ ਆ, ਜਾਂ ਉਹਦਾ ਨਵਾਂ ਵਿਆਹ ਹੋਇਆ ਆ, ਜਾਂ ਉਹ ਕਿਤੇ ਵਿਦੇਸ਼ ਵਿੱਚ ਗਈ ਆ, ਜਾਂ ਕੋਈ ਲੜਕਾ ਲਾ ਲਓ, ਕੁਝ ਵੀ ਲਗਾ ਲਓ, ਤਾਂ ਕੀ ਆ, ਉਹ ਜਦੋਂ ਪੁਰਾਣਾ ਟਾਈਮ ਯਾਦ ਕਰਦੇ ਆ ਕਿ ਔਰਤ ਯਾਦ ਕਰਦੀ, ਲੈ ਜਦੋਂ ਮੈਂ ਆਪਣੇ ਡੈਡੀ ਦੇ ਘਰ ਸੀ, ਮੈਂ ਤਾਂ 9 ਵਜੇ ਤੱਕ ਸੌਂ ਜਾਂਦੀ ਸੀ, ਇੱਥੇ ਤੜਕੇ 4 ਵਜੇ ਚਾਹ ਦਾ ਅਲਾਰਮ ਵੱਜਣ ਲੱਗ ਜਾਂਦਾ ਆ। ਤਾਂ ਮਤਲਬ ਉਹ ਪੁਰਾਣੇ ਦਿਨ ਯਾਦ ਕਰ ਕਰਕੇ ਜਿਹੜਾ ਉਹਦਾ ਪ੍ਰੈਜ਼ੈਂਟ ਟਾਈਮ ਆ, ਉਹਦੇ ਵਿੱਚ ਉਹ ਖੁਸ਼ ਨਹੀਂ ਆ। ਉਹ ਬਸ ਇਹ ਯਾਦ ਕਰਦੀ, ਉੱਥੇ ਤਾਂ ਮੈਂ ਆ ਵੀ ਨਹੀਂ ਸੀ ਕੰਮ ਕਰਦੀ, ਉੱਥੇ ਤਾਂ ਮੈਂ ਆ ਵੀ ਨਹੀਂ ਸੀ ਕੰਮ ਕਰਦੀ। ਪਰ ਉਹ ਇਹ ਨਹੀਂ ਯਾਦ ਕਰਦੀ, ਉਦੋਂ ਮੈਂ ਬੇਟੀ ਸੀ, ਹੁਣ ਮੈਂ ਵਾਈਫ ਆ। ਉਦੋਂ ਮੈਂ ਬੇਟੀ ਸੀ, ਹੁਣ ਮੈਂ ਬਹੂ ਆ। ਉਦੋਂ ਮੇਰੇ ਫਰਜ਼ ਹੋਰ ਸੀ, ਹੁਣ ਮੇਰੇ ਫਰਜ਼ ਹੋਰ ਆ। ਉਹ ਘਰ ਹੋਰ ਸੀ, ਇਹ ਘਰ ਹੋਰ ਆ। ਉਹ ਪਰਿਵਾਰ ਹੋਰ ਸੀ, ਇਹ ਪਰਿਵਾਰ ਹੋਰ ਆ। ਪਰ ਉਹ ਕੀ ਕਰਦੀ ਆ? ਉਹ ਆਪਣੇ ਪੁਰਾਣੇ ਦਿਨਾਂ ਨੂੰ ਯਾਦ ਕਰਦੀ ਰਹਿੰਦੀ ਆ। ਜਿੱਦਾਂ ਇਜ਼ਰਾਈਲੀ ਜਦੋਂ ਮਿਸਰ ਦੇ ਵਿੱਚੋਂ ਨਿਕਲੇ ਤੇ ਉਹ ਪੁਰਾਣੇ ਦਿਨਾਂ ਨੂੰ ਯਾਦ ਕਰਦੇ ਸੀ, ਉੱਥੇ ਤਾਂ ਅਸੀਂ ਮਸਾਲੇਦਾਰ ਖਾਣੇ ਖਾਂਦੇ ਸੀਗੇ। ਤਾਂ ਉਹ ਇਹ ਨਹੀਂ ਸ਼ੁਕਰੀਆ ਕਰਦੇ ਸੀ ਕਿ ਪਰਮੇਸ਼ਵਰ ਹਰ ਰੋਜ਼ ਤਾਜ਼ਾ ਮੰਨਾ ਸਾਨੂੰ ਦਿੰਦਾ ਆ। ਪਰ ਉਹ ਆਪਣੇ ਪੁਰਾਣੀਆਂ ਚੀਜ਼ਾਂ ਨੂੰ, ਭਾਵੇਂ ਗੁਲਾਮੀ ਵਿੱਚ ਸੀ, ਭਾਵੇਂ ਬੁਰੇ ਹਾਲਾਤਾਂ ਵਿੱਚ ਸੀ, ਭਾਵੇਂ ਉੱਥੇ ਰੋਜ਼ ਡਾਂਗਾਂ ਖਾ ਕੇ ਕੰਮ ਕਰਦੇ ਸੀ ਫੈਰੋ ਦੀਆਂ, ਪਰ ਫਿਰ ਵੀ ਉਹ ਪੁਰਾਣੇ ਦਿਨਾਂ ਨੂੰ ਯਾਦ ਕਰਦੇ ਸੀ ਔਰ ਪਰਮੇਸ਼ਵਰ ਦੀ ਕਿਰਪਾ ਨੂੰ ਨਜ਼ਰਅੰਦਾਜ਼ ਕਰਦੇ ਰਹਿੰਦੇ ਸੀ। ਇਦਾਂ ਹੀ ਕਈ ਵਾਰੀ ਅਸੀਂ ਆਪਣੇ ਪੁਰਾਣੇ ਦਿਨਾਂ ਨੂੰ ਯਾਦ ਕਰ ਕਰਕੇ, ਭਾਵੇਂ ਉਹ ਬੁਰੇ ਹੋਣ, ਭਾਵੇਂ ਉਹ ਚੰਗੇ ਹੋਣ, ਉਹਨਾਂ ਨੂੰ ਯਾਦ ਕਰ ਕਰਕੇ ਉਦਾਸ ਹੋਈ ਜਾਣਾ। ਜਿੱਦਾਂ ਮੰਨ ਲਓ ਕਿਸੇ ਸ਼ਰਾਬੀ ਨੇ ਸ਼ਰਾਬ ਛੱਡ ਦਿੱਤੀ, ਉਹਨੇ ਛੱਡ ਤਾਂ ਦਿੱਤੀ, ਜਦੋਂ ਪੀਂਦਾ ਸੀ ਉਦੋਂ ਉਹਦੀ ਚਾਹਤ ਕੀ ਸੀ ਕਿ ਮੈਂ ਸ਼ਰਾਬ ਛੱਡ ਦਵਾਂ, ਮੈਂ ਇਸ ਚੀਜ਼ ਤੋਂ ਬਚ ਜਾਵਾਂ, ਇਹ ਮੇਰੇ ਸਰੀਰ ਨੂੰ ਨਾਸ਼ ਕਰਦੀ ਹੈ, ਮੇਰੀ ਕਿਡਨੀ ਨੂੰ ਡੈਮੇਜ ਕਰ ਸਕਦੀ ਆ, ਮੇਰੇ ਘਰ ਦਾ ਕਿੰਨਾ ਹੀ ਜਿਹੜਾ ਪੈਸਾ ਆ ਉਹ ਮੈਂ ਸ਼ਰਾਬ ਪੀ ਕੇ ਖਰਾਬ ਕਰ ਦਿੰਦਾ, ਉਹੀ ਬੋਤਲ ਦੀ ਥਾਂ ਤੇ ਹੋਰ ਰਾਸ਼ਨ ਜਿਹੜਾ ਘਰ 'ਚ ਆ ਸਕਦਾ ਜਾਂ ਕੁਝ ਵੀ ਲਗਾ ਲਓ। ਉਦੋਂ ਉਹਦੀ ਤਮੰਨਾ ਸੀ ਕਿ ਉਹ ਸ਼ਰਾਬ ਨੂੰ ਛੱਡੇ, ਹੁਣ ਉਹਨੇ ਸ਼ਰਾਬ ਛੱਡ ਦਿੱਤੀ। ਹੁਣ ਉਹ ਪੁਰਾਣੇ ਦਿਨਾਂ ਨੂੰ ਯਾਦ ਕਰਦਾ ਕਿ ਅੱਗੇ ਜਦੋਂ ਮੈਂ ਘੁੰਮਣ ਜਾਂਦਾ ਸੀ, ਪਹਿਲਾਂ ਮੈਂ ਬੋਤਲ ਚੱਕ ਕੇ ਟੈਚੀ 'ਚ ਰੱਖਦਾ ਸੀ, ਘੁੰਮਣ ਜਾਊਂਗਾ, ਉੱਥੇ ਜਾ ਕੇ ਰੱਜ ਕੇ ਪੀਊਂਗਾ, ਫਲਾਨੀ ਸ਼ਾਦੀ ਤੇ ਜਾਣਾ ਮੁਫਤ ਦੀ ਪੀਵਾਂਗੇ, ਫਲਾਨੀ ਪਾਰਟੀ ਤੇ ਜਾਣਾ ਮੁਫਤ ਦੀ ਪੀਵਾਂਗੇ। ਹੁਣ ਪਾਰਟੀ ਤੇ ਜਾ ਕੇ ਕੀ ਕਰਨਾ ਆ? ਮਤਲਬ ਉਹ ਪਾਰਟੀ ਤਾਂ ਪਾਰਟੀ ਆ, ਘੁੰਮਣ ਜਾਣਾ ਤਾਂ ਘੁੰਮਣ ਜਾਣਾ, ਪਹਾੜ ਵੀ ਉਹੀ, ਪਕੌੜੇ ਵੀ ਉਹੀ, ਸਮੋਸੇ ਵੀ ਉਹੀ, ਕੋਕਾ ਕੋਲਾ ਵੀ ਉਹੀ, ਫੈਂਟਾ ਵੀ ਉਹੀ, ਸਾਰਾ ਕੁਝ ਉਹੀ, ਪਰ ਖੁਸ਼ੀ ਉਹ ਨਹੀਂ ਆ। ਵਾਈ? ਕੀ ਬਦਲਾਵ ਆ ਗਿਆ? ਕਿਉਂਕਿ ਪਹਿਲਾਂ ਉਹਨੇ ਆਪਣੀ ਖੁਸ਼ੀ ਨੂੰ ਕਿਹਦੇ ਨਾਲ ਜੋੜਿਆ ਸੀ? ਸ਼ਰਾਬ ਦੀ ਬੋਤਲ ਨਾਲ, ਕਿ ਮੈਂ ਮੁਫਤ ਦੀ ਜਾ ਕੇ ਅੱਜ ਪੀਵਾਂਗਾ, ਟੱਲੀ ਹੋ ਜਾਊਂਗਾ, ਡਿੱਗੂੰਗਾ ਨਾਲੀ ਦੇ ਵਿੱਚ, ਕੁੱਤੇ ਮੇਰਾ ਫੇਸ਼ੀਅਲ ਕਰਨਗੇ। ਤਾਂ ਮਤਲਬ ਉਹਨੇ ਆਪਣੀ ਐਕਸਾਈਟਮੈਂਟ ਬਣਾਈ ਸੀ ਕਿ ਇਦਾਂ ਹੋਊਗਾ। ਪਰ ਹੁਣ ਉਹਨੂੰ ਲੱਗਦਾ ਕਿ ਓਕੇ, ਵਿਦਆਊਟ ਫੇਸ਼ੀਅਲ ਮੈਨੂੰ ਵਾਪਸ ਮੁੜਨਾ ਪਊਗਾ।
ਅੱਛਾ, ਮੈਂ ਡਿੱਗੂੰਗਾ ਨਹੀਂ ਤਾਂ ਮੈਂ ਜਿਹੜੀਆਂ ਗਾਲਾਂ ਗੂਲਾਂ ਕੱਢਣੀਆਂ ਸੀਗੀਆਂ, ਜਿਹੜੀਆਂ ਚੇਤੇ ਕਰਕੇ ਰੱਖਦਾ ਸੀ, ਸ਼ਰਾਬੀ ਹੋ ਕੇ ਇਹਨਾਂ ਨੂੰ ਕੱਢੂੰਗਾ, ਕੁੱਟ ਵੀ ਨਹੀਂ ਪੈਣੀ, ਕਹਿਣਾ ਸ਼ਰਾਬੀ ਹੋਇਆ ਆ, ਗੱਲ ਵੀ ਹੋ ਜੂ, ਸੱਪ ਵੀ ਮਰ ਜੂ, ਡਾਂਗ ਵੀ ਬਚ ਜੂ। ਤਾਂ ਉਹ ਸਾਰੀਆਂ ਚੀਜ਼ਾਂ ਨਹੀਂ ਕਰ ਪਾ ਰਿਹਾ ਤੇ ਉਹਨੂੰ ਇਸ ਚੀਜ਼ ਦੀ ਸੈਡਨੈਸ ਆ। ਤੇ ਉਹ ਵਿਚਾਰਾ ਵਿਹਲੇ ਟਾਈਮ ਦੇ ਵਿੱਚ ਬੈਠ ਕੇ ਇਹੀ ਉਦਾਸ ਹੋਇਆ, ਸ਼ਰਾਬ ਛੱਡ ਕੇ ਤਾਂ ਗਲਤੀ ਹੋ ਗਈ, ਹੁਣ ਤਾਂ ਇਦਾਂ ਨਹੀਂ ਹੋਣਾ, ਹੁਣ ਤਾਂ ਉਦਾਂ ਨਹੀਂ ਹੋਣਾ। ਤਾਂ ਉਹ ਇਸ ਚੀਜ਼ ਦਾ ਕਰਕੇ ਉਦਾਸ ਹੋਇਆ। ਤਾਂ ਅੱਜ ਅਸੀਂ ਉਦਾਸੀ ਦੇ ਕਾਰਨ ਸਮਝ ਰਹੇ ਹਾਂ। ਹਾਲੇਲੂਇਆ। ਸਮਝ ਆ ਰਹੇ ਉਦਾਸੀ ਦੇ ਕਾਰਨ? ਪਰ ਇਹਦੇ ਬਾਅਦ ਚ ਬਾਹਰ ਨਿਕਲਣਾ ਵੀ ਸਿੱਖਾਂਗੇ, ਕਿਉਂਕਿ ਪਹਿਲਾਂ ਸਾਨੂੰ ਦੇਖੋ, ਉਸ ਬਿਮਾਰੀ ਦਾ ਇਲਾਜ ਕਦੇ ਨਹੀਂ ਹੁੰਦਾ ਜਿਸ ਬਿਮਾਰੀ ਨੂੰ ਪਹਿਚਾਣਿਆ ਨਾ ਜਾ ਸਕੇ ਕਿ ਉਹਦਾ ਬਿਮਾਰ ਹੋਣ ਦਾ ਕਾਰਨ ਕੀ ਆ, ਬਿਮਾਰੀ ਆਈ ਕਿੱਥੋਂ। ਫਰਜ਼ ਰੱਖ ਲਓ ਕਿ ਇੱਕ ਬੱਚਾ ਆ, ਉਹ ਕਹਿ ਰਿਹਾ ਜੀ ਮੇਰਾ ਢਿੱਡ ਦੁਖਦਾ, ਠੀਕ ਹੈ, ਤੁਸੀਂ ਉਹਨੂੰ ਕੰਬੀਫਲੇਮ ਦੇਤੀ, ਤੁਸੀਂ ਉਹਨੂੰ ਹੋਰ ਕੁਛ ਦੇ ਦਿੱਤਾ, ਕੋਈ ਵੀ ਪੇਨ ਕਿਲਰ ਦੇ ਦਿੱਤਾ, ਇਹ ਟੈਂਪਰੇਰੀਲੀ ਰਿਲੀਫ ਆ, ਇੱਕ ਘੰਟੇ ਲਈ ਦਰਦ ਰੁਕ ਜੂਗੀ, ਸ਼ਾਮਾਂ ਨੂੰ ਫੇਰ ਹੋਣ ਲੱਗ ਜੂਗੀ, ਨੈਕਸਟ ਡੇ ਫੇਰ ਹੋਣ ਲੱਗ ਜੂਗੀ। ਜਦ ਤੱਕ ਤੁਹਾਨੂੰ ਇਹ ਨਹੀਂ ਪਤਾ ਲੱਗ ਜਾਂਦਾ ਕਿ ਦੁੱਧ ਪੀਣ ਨਾਲ ਹੋਈ ਆ, ਕਣਕ ਖਾਣ ਨਾਲ ਹੋਈ ਆ, ਜਾਂ ਕੁਝ ਪੁੱਠਾ ਸਿੱਧਾ ਖਾਣ ਨਾਲ ਹੋਈ ਆ, ਜਾਂ ਬੱਚੇ ਨੇ ਕਿਤੇ ਉਹ ਜ਼ੋਰ ਦੀ ਛਾਲ ਮਾਰਤੀ, ਕਿਤੇ ਉਹਦੇ ਪੇਟ ਵਿੱਚ ਕੋਈ ਸੋਜ ਤੇ ਨਹੀਂ ਪੈ ਗਈ, ਜਦੋਂ ਤੱਕ ਤੁਹਾਨੂੰ ਇਹ ਸਮਝ ਨਹੀਂ ਆ ਜਾਂਦੀ ਕਿ ਪੇਟ ਦਰਦ ਹੋ ਕਿਉਂ ਰਿਹਾ ਆ, ਉਦੋਂ ਤੱਕ ਉਹਦਾ ਇਲਾਜ ਨਹੀਂ ਹੋ ਸਕਦਾ। ਇਸੇ ਤਰੀਕੇ ਦੇ ਨਾਲ ਜਦੋਂ ਤੱਕ ਤੁਹਾਨੂੰ ਸਮਝ ਨਹੀਂ ਆ ਜਾਂਦੀ ਕਿ ਤੁਸੀਂ ਪਰੇਸ਼ਾਨ ਕਿਉਂ ਆ, ਤੁਸੀਂ ਦੁਖੀ ਕਿਉਂ ਆ, ਉਦੋਂ ਤੱਕ ਤੁਸੀਂ ਉਸ ਦੁੱਖ ਚੋਂ ਬਾਹਰ ਨਹੀਂ ਆ ਸਕਦੇ। ਅਗਰ ਤੁਸੀਂ ਮਨ ਦੀ ਉਦਾਸੀ ਦੇ ਵਿੱਚ ਆ, ਤੁਸੀਂ ਕੋਈ ਕਮੇਡੀ ਸ਼ੋਅ ਲਗਾ ਕੇ ਦੇਖ ਲਿਆ, ਉਹ ਅੱਧੇ ਘੰਟੇ ਬਾਅਦ ਸ਼ੋਅ ਖਤਮ ਹੋ ਜਾਏਗਾ, ਫਿਰ ਉਦਾਸੀ ਹਾਜ਼ਰ ਹੋ ਜਾਊਗੀ। ਤੁਸੀਂ ਕੋਈ ਕਮੇਡੀ ਮੂਵੀ ਲਗਾ ਕੇ ਦੇਖ ਲਈ, ਉਹ 2.5-3 ਘੰਟੇ ਬਾਅਦ ਖਤਮ ਹੋ ਜਾਏਗੀ, ਫੇਰ ਉਦਾਸੀ ਛਾ ਜਾਏਗੀ, ਫੇਰ ਹਾਜ਼ਰ ਹੋ ਜਾਊਗੀ। ਤਾਂ ਸਾਨੂੰ ਟੈਂਪਰੇਰੀਲੀ ਰਿਲੀਫ ਨਹੀਂ ਚਾਹੀਦਾ, ਸਾਨੂੰ ਪਰਮਾਨੈਂਟ ਰਿਲੀਫ ਚਾਹੀਦਾ ਆ। ਸਾਨੂੰ ਥੋੜੇ ਚਿਰ ਦੀ ਖੁਸ਼ੀ ਨਹੀਂ, ਪਰ ਸਾਨੂੰ ਸਦੀਪਕ ਖੁਸ਼ੀ ਦੀ ਜ਼ਰੂਰਤ ਆ। ਹਾਲੇਲੂਇਆ। ਇਸ ਲਈ ਅਸੀਂ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ, ਪਹਿਚਾਨਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਸਾਡੀ ਉਦਾਸੀ ਦਾ ਕਾਰਨ ਕੀ ਆ, ਅਸੀਂ ਕਿਸ ਤਰ੍ਹਾਂ ਦੀ ਉਦਾਸੀ ਦੇ ਵਿੱਚ ਜਕੜੇ ਆ ਔਰ ਕਿੱਦਾਂ ਉਸ ਉਦਾਸੀ ਦੇ ਵਿੱਚੋਂ ਜਿਹੜਾ ਆ ਉਹ ਬਾਹਰ ਨਿਕਲਿਆ ਜਾ ਸਕਦਾ ਆ। ਹਾਲੇਲੂਇਆ। ਸੋ ਲਾਸਟ ਦੇ ਵਿੱਚ ਆਪਾਂ ਇੱਕ ਪੁਆਇੰਟ ਦੇਖਾਂਗੇ ਐਂਡ then ਫਿਰ ਆਪਾਂ ਇਸ ਚੀਜ਼ ਨੂੰ ਜਿਹੜਾ ਆ ਕਲੋਜ਼ ਕਰਾਂਗੇ। ਕਈ ਵਾਰੀ ਤੁਸੀਂ ਕੁਝ ਕਰਨਾ ਚਾਹੁੰਦੇ ਆ ਲਾਈਫ ਦੇ ਵਿੱਚ, ਪਰ ਤੁਹਾਡੇ ਕੋਲੇ ਉਹ ਕਰਨ ਦੇ ਲਈ ਜੋ ਵੀ ਚਾਹੀਦਾ ਆ ਉਹ ਕਾਫੀ ਨਹੀਂ ਆ, ਜਾਂ ਤੁਹਾਨੂੰ ਮੈਨ ਪਾਵਰ ਦੀ ਜ਼ਰੂਰਤ ਆ, ਤੁਹਾਨੂੰ ਮਨੁੱਖੀ ਤੌਰ ਤੇ ਮਦਦ ਦੀ ਜ਼ਰੂਰਤ ਆ, ਉਹ ਨਹੀਂ ਆ। ਕਿਸੇ ਵੇਲੇ ਤੁਹਾਡੇ ਕੋਲੇ ਕੁਝ ਕਰਨ ਦੇ ਲਈ ਧਨ ਨਹੀਂ ਆ। ਫਰਜ਼ ਰੱਖ ਲਓ ਤੁਸੀਂ ਸ਼ਾਪ ਖੋਲ੍ਹਣਾ ਚਾਹੁੰਦੇ ਆ, ਪਰ ਤੁਹਾਡੇ ਕੋਲੇ ਸ਼ਾਪ ਦੇ ਵਿੱਚ ਮਟੀਰੀਅਲ ਪਾਉਣ ਦੇ ਲਈ ਪੈਸੇ ਨਹੀਂ ਆ, ਕੋਈ ਤੁਹਾਡੇ ਨਾਲ ਖੜਾ ਹੋਣ ਦੇ ਲਈ ਤਿਆਰ ਨਹੀਂ ਆ। ਤੁਸੀਂ ਅੱਛੇ ਐਥਲੀਟ ਬਣਨਾ ਚਾਹੁੰਦੇ, ਤੁਸੀਂ ਚੰਗੇ ਖਿਡਾਰੀ ਬਣਨਾ ਚਾਹੁੰਦੇ ਆ, ਪਰ ਕੋਚ ਨੂੰ ਦੇਣ ਲਈ ਤੁਹਾਡੇ ਕੋਲੇ ਫੀਸ ਨਹੀਂ ਹੈਗੀ। ਜਾਂ ਤੁਸੀਂ ਸਾਈਕਲਿੰਗ ਕਰਨਾ ਚਾਹੁੰਦੇ, ਤੁਸੀਂ ਬਾਈਕ ਰਾਈਡਰ ਬਣਨਾ ਚਾਹੁੰਦੇ, ਤੁਹਾਡੇ ਕੋਲੇ ਬਾਈਕ ਨਹੀਂ ਹੈਗੀ। ਮਤਲਬ ਤੁਸੀਂ ਕੁਝ ਕਰਨਾ ਚਾਹੁੰਦੇ ਆ, ਪਰ ਉਹ ਕਰਨ ਦੇ ਲਈ ਤੁਹਾਡੇ ਕੋਲੇ ਟੂਲਸ ਨਹੀਂ ਆ, ਤੁਹਾਡੇ ਕੋਲੇ ਉਹ ਚੀਜ਼ਾਂ ਅਵੇਲੇਬਲ ਨਹੀਂ ਆ ਜੋ ਹੋਣੀਆਂ ਚਾਹੀਦੀਆਂ ਆ। ਤਾਂ ਫਿਰ ਤੁਸੀਂ ਉਹਦੀ ਬਜਾਏ ਜਦੋਂ ਕੁਝ ਹੋਰ ਤੁਸੀਂ ਕਰਨਾ ਸ਼ੁਰੂ ਕਰਦੇ ਆ, ਮਤਲਬ ਜੋ ਕਰਨਾ ਚਾਹੁੰਦੇ ਸੀ ਉਹ ਨਹੀਂ ਕਰਦੇ, ਪਰ ਸਬਸਟੀਟਿਊਟ ਉਹਦੀ ਜਗ੍ਹਾ ਤੇ ਕੁਝ ਹੋਰ ਕਰਨਾ ਸ਼ੁਰੂ ਕਰ ਦਿੰਦੇ ਆ, ਤਾਂ ਵੀ ਤੁਸੀਂ ਆਲ ਦਾ ਟਾਈਮ ਉਦਾਸੀ ਵਿੱਚ ਹੀ ਰਹਿੰਦੇ ਆ, ਕਿਉਂਕਿ ਜੋ ਤੁਸੀਂ ਕਰ ਰਹੇ ਹੋ ਤੁਸੀਂ ਕਰਨਾ ਨਹੀਂ ਚਾਹੁੰਦੇ ਸੀ। ਹੁਣ ਆਪਾਂ ਇਹਨਾਂ ਸਾਰੀਆਂ ਚੀਜ਼ਾਂ ਦੇ ਜਿਹੜੇ ਆ ਉਹ ਹੱਲ ਦੇਖਣੇ ਆ ਕਿ ਕਿੱਦਾਂ ਹੋ ਸਕਦਾ ਆ ਹੱਲ। ਪਹਿਲਾ ਹੱਲ ਆ, ਪਵਿੱਤਰ ਬਾਈਬਲ ਦੇ ਵਿੱਚ ਲਿਖਿਆ ਆ, ਹੇ ਥੱਕੇ ਮਾਂਦੇ ਤੇ ਬੋਝ ਹੇਠਾਂ ਦੱਬਿਓ, ਮੇਰੇ ਕੋਲ ਆਓ, ਮੈਂ ਤੁਹਾਨੂੰ ਆਰਾਮ ਦਿਆਂਗਾ। ਚਾਹੇ ਤੁਸੀਂ ਥੱਕ ਗਏ ਆ, ਚਾਹੇ ਤੁਸੀਂ ਮਾਂਦਗੀ ਵਿੱਚ ਆ, ਬਿਮਾਰੀ ਦੇ ਵਿੱਚ ਆ, ਚਾਹੇ ਤੁਸੀਂ ਕਿਸੇ ਵੀ ਤਰ੍ਹਾਂ ਦੇ ਬੋਝ ਵਿੱਚ ਆ, ਡਿਪਰੈਸ਼ਨ ਦੇ ਵਿੱਚ ਆ, ਸੈਡਨੈਸ ਦੇ ਵਿੱਚ ਆ, ਵਰੀਜ਼ ਦੇ ਵਿੱਚ ਆ, ਚਿੰਤਾ ਦੇ ਵਿੱਚ ਆ, ਉਦਾਸੀ ਦੇ ਵਿੱਚ ਆ, ਕਿਸੇ ਵੀ ਇਹੋ ਜਿਹੀ ਚੀਜ਼ ਵਿੱਚ ਆ ਜਿਹੜੀ ਤੁਹਾਡੀ ਜ਼ਿੰਦਗੀ ਦੇ ਵਿੱਚ ਪਰੇਸ਼ਾਨੀ ਬਣੀ ਹੋਈ ਆ, ਰੁਕਾਵਟ ਬਣੀ ਹੋਈ ਆ, ਬੋਝ ਬਣੀ ਹੋਈ ਆ, ਤੁਸੀਂ ਆਪਣੀ ਉਸ ਸਮੱਸਿਆ ਨੂੰ ਲੈ ਕੇ ਵਚਨ 'ਚ ਲਿਖਿਆ ਮੇਰੇ ਕੋਲ ਆ ਜਾਓ, ਪਰਮੇਸ਼ਵਰ ਦੇ ਕੋਲ ਆ ਜਾਓ। ਕਹਿੰਦਾ ਮੈਂ ਤੁਹਾਨੂੰ ਆਰਾਮ ਦੇਵਾਂਗਾ, ਮੈਂ ਤੁਹਾਡੇ ਮਸਲੇ ਹੱਲ ਕਰ ਦੂੰਗਾ, ਕਿਉਂਕਿ ਪਰਮੇਸ਼ਵਰ ਸਭ ਕੁਝ ਕਰਨ ਦੇ ਲਈ ਸਾਮਰਥੀ ਪਰਮੇਸ਼ਵਰ ਆ। ਹਾਲੇਲੂਇਆ। ਫਿਰ ਆਪਾਂ ਦੇਖੀਏ ਪਵਿੱਤਰ ਬਾਈਬਲ ਦੇ ਵਿੱਚੋਂ ਮੱਤੀ ਦੀ ਕਿਤਾਬ ਉਹਦਾ 6 ਨੰਬਰ ਅਧਿਆਏ ਤੇ ਉਹਦੀ 34 ਨੰਬਰ ਪੰਕਤੀ ਦੇ ਵਿੱਚ, Matti book of Matthew chapter 6 verse 34, ਇੱਥੇ ਲਿਖਿਆ ਆ, ਸੋ ਤੁਸੀਂ ਭਲਕ ਦੇ ਲਈ ਚਿੰਤਾ ਨਾ ਕਰੋ, ਕਿਉਂ ਜੋ ਭਲਕ ਆਪਣੇ ਲਈ ਆਪ ਚਿੰਤਾ ਕਰੇਗਾ, ਅੱਜ ਦੇ ਲਈ ਅੱਜ ਹੀ ਦਾ ਦੁੱਖ ਬਥੇਰਾ ਆ। ਵਚਨ ਦੇ ਵਿੱਚ ਜਿੱਦਾਂ ਆਪਾਂ ਪਹਿਲਾਂ ਗੱਲ ਕੀਤੀ ਸੀਗੀ ਕਿ ਕਈ ਵਾਰੀ ਸਾਡੇ ਦੁੱਖ ਦਾ ਰੀਜ਼ਨ ਕੀ ਹੁੰਦਾ, ਪੁਰਾਣਾ ਸਮਾਂ ਜਾਂ ਆਉਣ ਵਾਲਾ ਸਮਾਂ, ਕਿ ਸਾਡੇ ਬੱਚਿਆਂ ਦਾ ਕੀ ਹੋਊਗਾ, ਸਾਡਾ ਅਜੇ ਘਰ ਨਹੀਂ ਬਣਿਆ, ਇਹਨਾਂ ਦਾ ਰਿਸ਼ਤਾ ਕਿੱਦਾਂ ਹੋਊਗਾ, ਇਹ ਬਾਹਰ ਕਿੱਦਾਂ ਜਾਣਗੇ, ਇਹ ਪੜ੍ਹਾਈਆਂ ਕਿੱਦਾਂ ਕਰਨਗੇ, ਅਸੀਂ ਖਰਿਆ ਇੱਦਾਂ ਹੀ ਰਹਿ ਜਾਣਾ, ਉੱਦਾਂ ਹੀ ਰਹਿ ਜਾਣਾ, ਇਹ ਤਾਂ ਜੱਦੀ ਪੁਸ਼ਤੀ ਸਾਰਾ ਟੱਬਰ ਸ਼ਰਾਬੀਆਂ ਦਾ ਆ, ਜੁਆਰੀਆਂ ਦਾ ਆ, ਲਾਟਰੀ ਪਾਈ ਜਾਂਦੇ ਆ, ਕੁਛ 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 ਕੁਛ। ਤਾਂ ਕਹਿੰਦਾ ਤੂੰ ਭਲਕ ਦੀ ਚਿੰਤਾ ਨਾ ਕਰ, ਨਾ ਤਾਂ ਤੂੰ ਬੀਤ ਚੁੱਕੇ ਭਲਕ ਦੀ ਚਿੰਤਾ ਕਰ ਤੇ ਨਾ ਆਉਣ ਵਾਲੇ ਭਲਕ ਦੀ ਕਰ, ਕੱਲ ਦੀ ਚਿੰਤਾ ਨਾ ਕਰ।
ਕੱਲ ਦੋ ਤਰ੍ਹਾਂ ਦਾ ਆ। ਜਦੋਂ ਆਪਾਂ ਗੱਲ ਕਰਦੇ ਕੱਲ ਐਦਾਂ ਹੋਇਆ ਸੀ, ਕੱਲ ਪ੍ਰਾਹੁਣੇ ਆਏ ਸੀ, ਕੱਲ ਅਸੀਂ ਉੱਥੇ ਗਏ ਸੀ। ਦੂਜਾ ਕੱਲ, ਕੱਲ ਨੂੰ ਅਸੀਂ ਉੱਥੇ ਜਾਵਾਂਗੇ, ਕੱਲ ਨੂੰ ਸਾਡੇ ਘਰ ਕੋਈ ਆਊਗਾ, ਕੱਲ ਨੂੰ ਅਸੀਂ ਇਦਾਂ ਕਰਾਂਗੇ। ਤਾਂ ਕੱਲ ਦੋ ਤਰ੍ਹਾਂ ਦਾ ਆ, ਭਲਕ ਦੋ ਤਰ੍ਹਾਂ ਦਾ ਆ, ਬੀਤ ਚੁੱਕਿਆ ਤੇ ਆਉਣ ਵਾਲਾ। ਪਰ ਇੱਥੇ ਟੁਮਾਰੋ ਆਉਣ ਵਾਲੇ ਦੀ ਗੱਲ ਆ। ਅੰਗਰੇਜ਼ੀ ਦੇ ਵਿੱਚ ਪੜ੍ਹੀਏ ਤਾਂ ਇੱਥੇ ਆਉਣ ਵਾਲੇ ਦੀ ਗੱਲ ਆ। ਕਹਿੰਦਾ ਤੂੰ ਉਹਦੀ ਚਿੰਤਾ ਨਾ ਕਰ ਕਿ ਕੀ ਹੋਊਗਾ। ਕਹਿੰਦਾ ਅੱਜ ਦੇ ਲਈ ਅੱਜ ਹੀ ਦਾ ਦੁੱਖ ਬਥੇਰਾ ਆ, ਕੱਲ ਆਪਦੀ ਚਿੰਤਾ ਆਪੇ ਕਰ ਲੂਗਾ। ਅੱਜ ਦੀ ਮੂਮੈਂਟ ਨੂੰ ਜੀਓ। ਫਰਜ਼ ਰੱਖ ਲਓ ਹੁਣ 1 ਵਜਾ ਆ, ਹੁਣ ਆਪਾਂ 1 ਵਜੇ ਇਹ ਸੋਚ ਰਹੇ ਆ ਕਿ ਮੈਂ ਕੀ ਹੋਊਗਾ ਮੇਰੀ ਲਾਈਫ ਦੇ ਵਿੱਚ, ਕਿੱਦਾਂ ਹੋਊਗਾ, ਪਰ ਮੈਨੂੰ ਕੋਈ ਸੋਲਿਊਸ਼ਨ ਵੀ ਨਜ਼ਰ ਨਹੀਂ ਆ ਰਿਹਾ। ਸੋਚਦਿਆਂ ਸੋਚਦਿਆਂ 3 ਵੱਜ ਗਏ। ਅੱਜ ਦੇ 2 ਘੰਟੇ ਕਿੱਥੇ ਗਏ? ਕੱਲ ਦੇ ਵਾਸਤੇ ਬਰਬਾਦ ਹੋ ਗਏ। ਪਰ ਮੈਂ ਉਹ 2 ਘੰਟਿਆਂ ਦੇ ਵਿੱਚ ਕੁਝ ਹੋਰ ਕੰਮ ਕਰ ਸਕਦਾ ਸੀ। ਮੈਂ ਉਸ 2 ਘੰਟਿਆਂ ਦੇ ਵਿੱਚ ਪਰਮੇਸ਼ਵਰ ਨਾਲ ਵੀ ਟਾਈਮ ਸਪੈਂਡ ਕਰ ਸਕਦਾ ਸੀ। ਮੈਂ ਆਪਣੀ ਜੌਬ ਦੇ ਵਿੱਚ ਵੀ ਹੋਰ ਜ਼ਿਆਦਾ ਜਿਹੜਾ ਆ ਸੁਚੇਤ ਹੋ ਕੇ ਕੰਮ ਕਰ ਸਕਦਾ ਸੀ, ਆਪਣੇ ਘਰ ਦਾ ਕੋਈ ਕੰਮ ਨਿਬੇੜ ਸਕਦਾ ਸੀ, ਕਿਸੇ ਨਾਲ ਫੋਨ ਤੇ ਗੱਲ ਕਰ ਸਕਦਾ ਸੀ, ਕੁਝ ਵੀ ਹੋਰ ਕਰ ਸਕਦਾ ਸੀ। ਪਰ ਮੈਂ ਆਪਣੇ ਅੱਜ ਦੇ, ਮਤਲਬ 24 ਘੰਟਿਆਂ ਦਾ ਇੱਕ ਦਿਨ ਹੁੰਦਾ ਤਾਂ ਮੇਰੇ ਲਈ ਕਿੰਨੇ ਘੰਟਿਆਂ ਦਾ ਹੋ ਗਿਆ? ਮੇਰੇ ਲਈ ਤਾਂ 22 ਘੰਟਿਆਂ ਦਾ ਹੀ ਰਹਿ ਗਿਆ, ਕਿਉਂਕਿ 2 ਘੰਟੇ ਤਾਂ ਕੱਲ ਦਾ ਹੋ ਗਿਆ ਤੇ ਕੱਲ ਵਾਲਾ ਦਿਨ ਤਾਂ ਫਿਰ ਮੇਰਾ 26 ਘੰਟਿਆਂ ਦਾ ਹੋ ਗਿਆ। ਤਾਂ ਅਸੀਂ ਆਪਣੇ ਅੱਜ ਨੂੰ ਕੱਲ ਵਿੱਚ ਇਨਵੈਸਟ ਕਰਦੇ ਰਹਿੰਦੇ ਆ ਤੇ ਅੱਜ ਸਾਡੇ ਹੱਥੋਂ ਲੰਘ ਜਾਂਦਾ। ਫਿਰ ਅਸੀਂ ਕੱਲ ਦੇ ਦਿਨ 'ਚ ਜਦੋਂ ਐਂਟਰ ਹੁੰਦੇ, ਉਹ ਸਾਡਾ ਅੱਜ ਬਣ ਜਾਂਦਾ ਆ। ਸਾਡਾ ਫਿਊਚਰ ਜਦੋਂ ਸਾਡਾ ਪ੍ਰੈਜ਼ੈਂਟ ਬਣ ਜਾਂਦਾ ਆ, ਫਿਰ ਅਸੀਂ ਆਪਣੇ ਪ੍ਰੈਜ਼ੈਂਟ ਨੂੰ ਨੈਕਸਟ ਡੇ ਦੇ ਫਿਊਚਰ ਦੇ ਵਿੱਚ ਇਨਵੈਸਟ ਕਰਨਾ ਸ਼ੁਰੂ ਕਰ ਦਿੰਦੇ ਆ। ਇਸ ਤਰੀਕੇ ਨਾਲ ਉਹ ਪੂੰਜੀ ਸਮੇਂ ਦੀ, ਉਹ ਸਮੇਂ ਦਾ ਜਿਹੜਾ ਪਰਮੇਸ਼ਵਰ ਨੇ ਸਾਨੂੰ ਤੋਹਫਾ ਦਿੱਤਾ ਆ, ਅਸੀਂ ਉਸ ਤੋਹਫੇ ਨੂੰ ਖੋਰਦੇ ਰਹਿੰਦੇ ਆ, ਖਰਾਬ ਕਰਦੇ ਰਹਿੰਦੇ ਆ, ਪਰ ਅਸੀਂ ਉਸ ਮੂਮੈਂਟ ਨੂੰ ਇੰਜੋਏ ਨਹੀਂ ਕਰਦੇ। ਸਾਨੂੰ ਚਾਹੀਦਾ ਆ ਜੋ ਸਮਾਂ ਸਾਨੂੰ ਦਿੱਤਾ ਗਿਆ ਆ, ਉਹਨੂੰ ਅੱਜ ਹੀ ਜੀ ਲਓ, ਹੁਣੇ ਹੀ ਜੀ ਲਓ, ਕਿਉਂਕਿ ਤੁਸੀਂ ਨਹੀਂ ਜਾਣਦੇ ਤੁਸੀਂ ਕੱਲ ਨੂੰ ਅੱਖਾਂ ਖੋਲੋਗੇ ਕਿ ਨਹੀਂ ਖੋਲੋਗੇ। ਤੁਸੀਂ ਨਹੀਂ ਜਾਣਦੇ ਕੱਲ ਨੂੰ ਕੀ ਹੋਊਗਾ, ਕੱਲ ਨੂੰ ਸੂਰਜ ਚੜੂਗਾ ਕਿ ਨਹੀਂ ਚੜੂਗਾ। ਤੁਸੀਂ ਅੱਜ ਹੀ ਪਲਾਨ ਕਰ ਰਹੇ, ਮੈਂ ਕੱਲ ਨੂੰ ਕੱਪੜੇ ਧੋਊਂਗਾ, ਮੈਂ ਕੱਲ ਨੂੰ ਚਾਦਰਾਂ ਧੁੱਪੇ ਪਾਊਂਗਾ, ਰਜਾਈਆਂ ਧੁੱਪੇ ਪਾਊਂਗਾ, ਆਹ ਕਰੂੰਗਾ, ਉਹ ਕਰੂੰਗਾ, ਕੱਲ ਨੂੰ ਮੈਂ ਇਦਾਂ ਕਰੂੰਗਾ। ਜੋ ਅੱਜ ਕਰ ਸਕਦਾ ਕਰ ਲਾ। ਅੱਜ ਬਾਰਿਸ਼ ਆ, ਪਕੌੜੇ ਕੱਢ ਖਾ, ਗੱਲਾਂ ਕਰ, ਪਰਮੇਸ਼ਵਰ ਦਾ ਧੰਨਵਾਦ ਕਰ ਤੇ ਆਨੰਦ ਕਰ। ਕੱਲ ਆਊਗਾ, ਫਿਰ ਕੱਲ ਨੂੰ ਪਲਾਨ ਕਰ ਲਵਾਂਗੇ। ਅਸੀਂ ਆਪਣੇ ਅੱਜ ਨੂੰ ਗਵਾ ਲੈਂਦੇ ਆ ਕੱਲ ਦੇ ਵਿਸ਼ੇ ਦੇ ਵਿੱਚ। ਪਰ ਪਰਮੇਸ਼ਵਰ ਦਾ ਵਚਨ ਕਹਿੰਦਾ ਤੁਸੀਂ ਅੱਜ ਨੂੰ ਜੀਓ, ਕੱਲ ਦੀ ਚਿੰਤਾ ਨਾ ਕਰੋ। ਹਾਲੇਲੂਇਆ। ਫਿਰ ਅਸੀਂ ਜਿਹੜੀਆਂ ਚੀਜ਼ਾਂ ਦੀ ਚਿੰਤਾ ਕਰਦੇ ਹਾਂ, ਉਹਨਾਂ ਦੇ ਵਿਖੇ ਪਰਮੇਸ਼ਵਰ ਦਾ ਵਚਨ ਕਹਿੰਦਾ ਤੂੰ ਪੰਛੀਆਂ ਵੱਲ ਦੇਖ, ਨਾ ਉਹ ਬੀਜਦੇ ਆ, ਨਾ ਉਹ ਭੜੋਲਿਆਂ 'ਚ ਜਮ੍ਹਾਂ ਕਰਦੇ ਆ, ਪਰ ਫਿਰ ਉਹ ਵੀ ਖਾ ਕੇ ਹੀ ਸੌਂਦੇ, ਉਹ ਵੀ ਹਰ ਰੋਜ਼ ਖਾਂਦੇ। ਪਰਮੇਸ਼ਵਰ ਉਹਨਾਂ ਦਾ ਵੀ ਜਿਹੜਾ ਆ ਸਾਰਾ ਕੁਝ ਉਹਨਾਂ ਨੂੰ ਮੁਹੱਈਆ ਕਰਦਾ ਆ। ਕਹਿੰਦਾ ਤੂੰ ਕਿੰਨਾ ਉੱਤਮ ਆ ਜਿਹਨੂੰ ਪਰਮੇਸ਼ਵਰ ਨੇ ਆਪਣੇ ਹੱਥ ਨਾਲ ਬਣਾਇਆ ਆ, ਕਿ ਉਹ ਤੇਰੀ ਪ੍ਰਤਿਪਾਲਣਾ ਕਰੂਗਾ, ਕਿ ਉਹ ਤੇਰੀ ਜ਼ਰੂਰਤ ਨੂੰ ਪੂਰਾ ਨਹੀਂ ਕਰੂਗਾ। ਇਸ ਲਈ ਆਪਣੀਆਂ ਚਿੰਤਾ ਨੂੰ ਪਰਮੇਸ਼ਵਰ ਦੇ ਉੱਤੇ ਛੱਡ ਦਿਓ, ਆਪਣੇ ਹਾਲਾਤਾਂ ਨੂੰ ਪਰਮੇਸ਼ਵਰ ਦੇ ਉੱਤੇ ਛੱਡ ਦਿਓ। ਉਹ ਕੰਮ ਜਿਹੜੇ ਤੁਸੀਂ ਕਰਨਾ ਚਾਹੁੰਦੇ ਆ ਪਰ ਤੁਹਾਡੇ ਕੋਲੇ ਉਹ ਚੀਜ਼ਾਂ ਨਹੀਂ ਆ, ਉਹ ਮਟੀਰੀਅਲ ਨਹੀਂ ਆ, ਓਨਾ ਧਨ ਨਹੀਂ ਆ, ਉਨੀ ਸਹਾਇਤਾ ਨਹੀਂ ਆ ਕਿ ਤੁਸੀਂ ਉਹ ਕਰ ਸਕੋ, ਤੁਸੀਂ ਉਸ ਕੰਮ ਨੂੰ ਪਰਮੇਸ਼ਵਰ ਦੇ ਅੱਗੇ ਰੱਖ ਦਿਓ। ਵਚਨ ਦੇ ਵਿੱਚ ਲਿਖਿਆ, ਆਪਣੇ ਰਾਹਾਂ ਨੂੰ ਯਹੋਵਾ ਦੇ ਗੋਚਰਾ ਕਰ ਤੇ ਉਹ ਤੇਰੇ ਮਨੋਰਥਾਂ ਨੂੰ ਪੂਰਾ ਕਰ ਦੇਗਾ। ਤੁਹਾਡੀ ਡਿਜ਼ਾਇਰ ਹੈ ਨਾ, ਡਿਜ਼ਾਇਰ ਮਤਲਬ ਦਿਲ ਦੀ ਚਾਹਤ, ਮਨੋਰਥ, ਮਨ ਦਾ ਜਿਹੜੀ ਆ, ਮਨ ਦੀ ਕੀ ਅਵਸਥਾ ਹੈ ਕਿ ਉਹ ਕੀ ਕਰੇ, ਤਾਂ ਉਸ ਚੀਜ਼ ਨੂੰ ਮਨੋਰਥ ਕਿਹਾ ਜਾਂਦਾ। ਤਾਂ ਵਚਨ 'ਚ ਲਿਖਿਆ ਉਹਨਾਂ ਚੀਜ਼ਾਂ ਨੂੰ ਪਰਮੇਸ਼ਵਰ ਦੇ ਅੱਗੇ ਰੱਖ। ਤੂੰ ਖੁਦ ਹੀ ਨਾ ਪਲਾਨ ਕਰ ਕਿ ਹੁਣ ਤਾਂ ਹੈ ਨਹੀਂ, ਮੈਂ ਕਰ ਹੀ ਨਹੀਂ ਸਕਦਾ, ਕੌਣ ਮੇਰੇ ਨਾਲ ਖਲੋਊ, ਤੂੰ ਹਥਿਆਰ ਛੱਡ ਦਿੱਤੇ। ਨਹੀਂ, ਤੂੰ ਹਥਿਆਰ ਨਾ ਸਿੱਟ, ਕਹਿੰਦਾ ਤੂੰ ਆਪਣੇ ਬੋਝ ਪਰਮੇਸ਼ਵਰ ਦੇ ਉੱਤੇ ਛੱਡ ਦੇ। ਆਪਾਂ ਇਸ ਚੀਜ਼ ਨੂੰ ਬਾਈਬਲ ਦੇ ਵਿੱਚੋਂ ਦੇਖ ਲੈਂਦੇ ਆ। ਪਹਿਲਾ ਪਤਰਸ ਉਹਦਾ 5 ਨੰਬਰ ਅਧਿਆਇ, ਉਹਦੀ 7 ਤੇ 8 ਨੰਬਰ ਪੰਕਤੀ ਵਿੱਚ ਦੇਖ ਲੈਂਦੇ ਆ। ਕਹਿੰਦਾ ਅਤੇ ਆਪਣੀ ਸਾਰੀ ਚਿੰਤਾ ਉਸ ਉੱਤੇ ਸੁੱਟ ਛੱਡੋ। ਆਪਣੀ ਸਾਰੀ ਚਿੰਤਾ ਉਸ ਉੱਤੇ ਸੁੱਟ ਛੱਡੋ। ਸਾਰੀ ਉਦਾਸੀ, ਸਾਰੀ ਚਿੰਤਾ, ਜੋ ਵੀ ਤੁਸੀਂ ਨਹੀਂ ਕਰ ਪਾ ਰਹੇ, ਜੋ ਨਹੀਂ ਹੋ ਰਿਹਾ, ਉਸੇ ਚੀਜ਼ ਦੀ ਚਿੰਤਾ ਹੁੰਦੀ ਆ। ਜਿਹੜੀ ਚੀਜ਼ ਹੋ ਗਈ, ਕਦੀ ਉਹਦੀ ਚਿੰਤਾ ਹੋਈ ਕਿ ਵਿਦੇਸ਼ ਵਿੱਚ ਆ ਗਏ, ਹੁਣ ਬੜੀ ਚਿੰਤਾ ਵੀ ਵਿਦੇਸ਼ ਦੇ ਵਿੱਚ ਆ ਗਏ। ਵਿਦੇਸ਼ ਵਿੱਚ ਆ ਕੇ ਇਹ ਚਿੰਤਾ ਤਾਂ ਹੋ ਸਕਦੀ ਕਿ ਕੰਮ ਨਹੀਂ ਮਿਲ ਰਿਹਾ। ਵਿਦੇਸ਼ ਵਿੱਚ ਆ ਗਏ, ਇਹ ਤਾਂ ਚਿੰਤਾ ਖਤਮ ਹੋ ਗਈ। ਇਹ ਉਦੋਂ ਤੱਕ ਚਿੰਤਾ ਸੀ ਜਦੋਂ ਤੱਕ ਵਿਦੇਸ਼ ਵਿੱਚ ਨਹੀਂ ਪਹੁੰਚੇ ਸੀ। ਇਹ ਉਦੋਂ ਤੱਕ ਚਿੰਤਾ ਸੀ ਸ਼ਾਦੀ ਨਹੀਂ ਹੋਈ ਜਦੋਂ ਤੱਕ ਕਿ ਹਾਏ ਸ਼ਾਦੀ ਨਹੀਂ ਹੋ ਰਹੀ। ਜਦੋਂ ਸ਼ਾਦੀ ਹੋ ਗਈ ਉਦੋਂ ਇਹ ਚਿੰਤਾ ਮੁੱਕ ਗਈ। ਹੁਣ ਤੇ ਨਵੀਂ ਚਿੰਤਾ ਹੋ ਗਈ ਨਾ ਕਿ ਸਵੇਰ ਨੂੰ ਉੱਠ ਕੇ ਚਾਹ ਕਿੱਦਾਂ ਵੇਲੇ ਸਿਰ ਬਣਾਉਣੀ ਆ। ਤਾਂ ਮਤਲਬ ਚਿੰਤਾ ਨਵੀਂ ਹੋ ਗਈ, ਜਿਹੜਾ ਕੰਮ ਨਹੀਂ ਕਰ ਪਾ ਰਹੇ ਉਹ ਚਿੰਤਾ ਆ। ਤਾਂ ਵਚਨ ਦੇ ਵਿੱਚ ਲਿਖਿਆ ਆਪਣੀ ਸਾਰੀ ਚਿੰਤਾ ਉਸ ਉੱਤੇ ਸੁੱਟ ਛੱਡੋ। ਪੰਜਾਬੀ ਦੇ ਵਿੱਚ ਲਿਖਿਆ ਸੁੱਟ ਛੱਡੋ, ਅਤੇ ਸੁੱਟ ਛੱਡੋ ਦਾ ਇੱਕ ਇੰਨਾ ਵਧੀਆ ਅਰਥ ਆ, ਇੰਨਾ ਜ਼ਿਆਦਾ ਇਹ ਸਾਨੂੰ ਅੰਦਰੋਂ ਉਤਸ਼ਾਹਿਤ ਕਰਦਾ, ਸੁੱਟ ਛੱਡੋ। ਸੁੱਟਦੇ ਅਸੀਂ ਕਿਹੜੀ ਚੀਜ਼ ਆ? ਅਨਵਾਂਟਡ, ਜਿਹੜੀ ਪਸੰਦ ਨਹੀਂ ਹੁੰਦੀ।
ਕੋਈ ਸੋਨੇ ਦਾ ਹਾਰ ਸੁੱਟਦਾ? ਨਹੀਂ ਸੁੱਟਦਾ। ਕੂੜਾ ਸਿੱਟਦੇ ਕਿ ਨਹੀਂ ਸਿੱਟਦੇ? ਕੂੜਾ ਸੁੱਟਦੇ ਨਾ। ਤਾਂ ਆਪਾਂ ਕੀ ਕਰਦੇ ਆ, ਜੇ ਕਿਸੇ ਦੇ ਕੋਲੇ ਮੰਨ ਲਓ ਕੋਈ ਕੀਮਤੀ ਚੀਜ਼, ਤੁਸੀਂ ਫਰਜ਼ ਰੱਖ ਲਓ ਤੁਸੀਂ 50,000 ਰੁਪਇਆ ਆਪਣੀ ਘਰਵਾਲੀ ਨੂੰ ਫੜਾਇਆ ਤੇ ਤੁਸੀਂ ਉਹਨੂੰ ਕੀ ਕਹੋਗੇ? ਜਾ ਅੰਦਰ ਸੁੱਟ ਆ। ਕੀ ਵਰਡ ਯੂਜ਼ ਕਰੋਗੇ? ਸਾਂਭ ਕੇ ਰੱਖ ਦੇ ਜਾਂ ਰੱਖ ਲਾ, ਰੱਖ ਲਾ ਕਹੋਗੇ ਨਾ। ਤੇ ਫਿਰ ਕੇਲੇ ਖਾ ਕੇ ਛਿੱਲਾਂ ਲਿਫਾਫੇ 'ਚ ਪਾਈਆਂ ਤੇ ਘਰ ਵਾਲੀ ਨੂੰ ਫੜਾਈਆਂ ਤੇ ਉਦੋਂ ਕੀ ਕਹੋਗੇ? ਸੁੱਟ ਦੇ, ਕਿਉਂਕਿ ਉਹ ਚਾਹੀਦੀਆਂ ਨਹੀਂ ਆ, ਉਹ ਅਨਵਾਂਟਡ ਆ, ਉਹ ਅਨਨੈਸੈਸਰਲੀ ਆ, ਉਹਦੀ ਜ਼ਰੂਰਤ ਨਹੀਂ ਆ, ਉਹ ਪਸੰਦ ਦੀਆਂ ਨਹੀਂ ਆ। ਕੇਲਾ ਖਾ ਲਿਆ, ਉਹ ਬਾਕੀ ਚੀਜ਼ਾਂ ਵੇਸਟ ਆ, ਸਿੱਟ ਦੋ। ਤਾਂ ਅਸੀਂ ਦੇਖਦੇ ਇੱਥੇ ਵਚਨ ਦੇ ਵਿੱਚ ਕੀ ਆ ਕਿ ਸੰਭਾਲ ਕੇ ਰੱਖ ਲਓ ਕਿ ਸੁੱਟ ਛੱਡੋ? ਸੁੱਟ ਛੱਡੋ। ਇੱਥੇ ਇਕੱਲਾ ਰੱਖੋ ਵੀ ਨਹੀਂ ਲਿਖਿਆ ਕਿ ਆਪਣੀ ਚਿੰਤਾ ਰੱਖੋ, ਕਹਿੰਦਾ ਆਪਣੀ ਸਾਰੀ ਚਿੰਤਾ, ਸਾਰੀ, ਚਾਹੇ ਨਿਆਣਿਆਂ ਦੀ ਆ, ਚਾਹੇ ਸਿਆਣਿਆਂ ਦੀ ਆ, ਚਾਹੇ ਆਪਣੀ ਆ, ਚਾਹੇ ਘਰ ਵਾਲੇ ਦੀ ਆ, ਚਾਹੇ ਸੱਸ ਦੀ ਆ, ਚਾਹੇ ਨਨਾਣ ਦੀ ਆ, ਚਾਹੇ ਮੰਮੀ ਦੀ ਆ, ਚਾਹੇ ਡੈਡੀ ਦੀ ਆ, ਮਤਲਬ ਸਾਰੀ ਚਿੰਤਾ, ਚਾਹੇ ਜੌਬ ਦੀ ਆ, ਚਾਹੇ ਮਾਲ ਡੰਗਰ ਦੀ, ਕਹਿੰਦਾ ਉਹਦੇ ਉੱਤੇ ਸੁੱਟ ਛੱਡੋ। ਅੱਛਾ, ਹੁਣ ਤੁਸੀਂ ਕੋਈ ਚੀਜ਼ ਸੁੱਟ ਕੇ ਆਏ ਆ, ਸਵੇਰੇ ਸਵੇਰੇ ਭੈਣਾਂ ਕੂੜਾ ਸਿੱਟਣ ਜਾਂਦੀਆਂ ਆ, ਕੋਈ ਸ਼ਾਮਾਂ ਨੂੰ ਵੀ ਸਿੱਟ ਸਕਦਾ। ਅੱਛਾ, ਫਿਰ ਤੁਸੀਂ ਕੂੜਾ ਚੈੱਕ ਕਰਨ ਜਾਂਦੇ ਆ ਕਦੀ ਬਈ ਉੱਥੇ ਹੀ ਆ ਕਿ ਕੋਈ ਲੈ ਗਿਆ ਚੱਕ ਕੇ? ਕੋਈ ਹੈ ਬਈ ਜਿਹੜਾ ਕੂੜਾ ਚੈੱਕ ਕਰਨ ਜਾਂਦਾ ਹੋਏ? ਜਾਂ ਤੁਸੀਂ ਜਾ ਰਹੇ ਸੀ, ਤੁਸੀਂ ਅੱਜ ਮੈਂ ਕੇਲੇ ਬੜੇ ਖਵਾਏ ਤੁਹਾਨੂੰ ਹਨਾ, ਉਦੋਂ ਦੇ ਤੀਜੀ ਵਾਰੀ ਕੇਲੇ ਲੈ ਕੇ ਆ ਗਈ ਮੈਂ, ਤਾਂ ਤੁਸੀਂ ਕੇਲਾ ਖਾ ਕੇ ਛਿਲਕਾ ਤੁਸੀਂ ਗੱਡੀ ਥਾਣੀ ਸਿੱਟ ਦਿੱਤਾ, ਫਿਰ ਕਿਸੇ ਨੇ ਕਿਹਾ ਹੋਏ ਰੁਕੀ ਰੁਕੀ ਆਪਾਂ ਦੇਖ ਕੇ ਆਈਏ ਕੋਈ ਛਿੱਲ ਚੱਕ ਕੇ ਤੇ ਨਹੀਂ ਲੈ ਗਿਆ? ਕਦੀ ਹੋਇਆ ਇਦਾਂ ਕਿਸੇ ਦੀ ਲਾਈਫ ਵਿੱਚ? ਨਹੀਂ। ਅਸੀਂ ਸੁੱਟੀ ਹੋਈ ਚੀਜ਼ ਨੂੰ ਦੁਬਾਰਾ ਨਹੀਂ ਚੈੱਕ ਕਰਦੇ, ਨਹੀਂ ਦੇਖਦੇ, ਪਰ ਅਸੀਂ ਉਹ ਬੋਝ ਜਿਹੜੇ ਪਰਮੇਸ਼ਵਰ ਨੂੰ ਦਿੰਦੇ ਆ, ਤੁਹਾਨੂੰ ਪਤਾ ਅਸੀਂ ਚੈੱਕ ਕਰਦੇ ਰਹਿੰਦੇ ਆ, ਆਲਵੇਜ਼ ਅਸੀਂ ਚੈੱਕ ਕਰਦੇ ਰਹਿੰਦੇ ਆ ਵੀ ਉੱਥੇ ਹੀ ਆ, ਉੱਥੇ ਹੀ ਆ, ਉੱਥੇ ਹੀ ਆ। ਅਸੀਂ ਉਹ ਲਿਫਾਫੇ ਫੋਲ ਫੋਲ ਕੇ ਦੇਖਦੇ ਕੀੜੇ ਪੈ ਗਏ ਕਿ ਨਹੀਂ ਪੈ ਗਏ। ਤਾਂ ਪਰਮੇਸ਼ਵਰ ਦੇ ਵਚਨ ਦੇ ਵਿੱਚ ਲਿਖਿਆ ਆਪਣੀ ਸਾਰੀ ਚਿੰਤਾ ਉਸ ਉੱਤੇ ਸੁੱਟ ਛੱਡੋ। ਮਤਲਬ ਇੱਕ ਵਾਰੀ ਤੁਸੀਂ ਕਹਿ ਤਾ ਪ੍ਰਭੂ ਮੇਰੇ ਬੋਝ ਲੈ ਲਓ, ਪਿੱਛੇ ਭੌਂ ਕੇ ਨਹੀਂ ਦੇਖਣਾ। ਵਿਸ਼ਵਾਸ ਕਰੋ ਉਹ ਅਨਵਾਂਟਡ ਸੀ ਤੁਹਾਡੀ ਲਾਈਫ ਦੇ ਵਿੱਚ, ਉਹ ਅਨਨੈਸੈਸਰਲੀ ਸੀ, ਬਿਨਾਂ ਚਾਹਤ ਦੇ ਸੀ, ਬਿਨਾਂ ਜ਼ਰੂਰਤ ਦੇ ਸੀ, ਤੁਸੀਂ ਉਹ ਦੇ ਦਿੱਤੇ, ਤੁਹਾਡੀ ਜ਼ਿੰਦਗੀ ਚੋਂ ਖਤਮ ਹੋ ਗਏ। That's all, ਬਸ ਇੰਨੀ ਗੱਲ ਆ। ਤਾਂ ਇੱਥੇ ਲਿਖਿਆ ਕਿਉਂ ਜੋ ਉਹਨੂੰ ਤੁਹਾਡਾ ਫਿਕਰ ਹੈ, ਇਸ ਲਈ ਉਹਨੂੰ ਆਪਣੀ ਚਿੰਤਾ ਦਿਓ ਕਿਉਂਕਿ ਉਹਨੂੰ ਤੁਹਾਡਾ ਫਿਕਰ ਹੈ। ਹੁਣ ਤੁਸੀਂ ਸੋਚੋਗੇ ਸਾਨੂੰ ਕਹਿੰਦਾ ਫਿਕਰ ਨਾ ਕਰੋ, ਆਪ ਫਿਕਰ ਕਰਨ ਡਿਆ ਆ। ਤਾਂ ਅੰਗਰੇਜ਼ੀ ਵਿੱਚ ਲਿਖਿਆ ਆ ਕੇਅਰਸ, ਉਹ ਕੇਅਰਸ ਸ਼ਬਦ ਆ ਕਿ ਉਹ ਤੁਹਾਡੀ ਕੇਅਰ ਕਰਦਾ ਆ। He cares for you. ਉਹ ਤੁਹਾਡੇ ਲਈ ਕੇਅਰਫੁਲ ਆ। ਉਹ ਇਹ ਫਿਕਰ ਸ਼ਬਦ ਚਿੰਤਾ ਵਾਲੀ ਫਿਕਰ ਨਹੀਂ ਆ, ਇਹ ਫਿਕਰ ਸ਼ਬਦ ਆ ਕਿ ਉਹ ਤੁਹਾਨੂੰ ਕਿੱਦਾਂ ਕੰਫਰਟ ਦੇਵੇ, ਕਿੱਦਾਂ ਤੁਹਾਡੇ ਲਈ ਸੁੱਖ ਦੀ ਕੋਈ ਚੀਜ਼ ਕਰ ਦੇਵੇ, ਕਿੱਦਾਂ ਤੁਹਾਨੂੰ ਸੁਖੀ ਰੱਖੇ। ਤਾਂ ਲਿਖਿਆ ਉਹਨੂੰ ਤੁਹਾਡਾ ਫਿਕਰ ਹੈ। ਸੋਚੋ ਕਿੰਨਾ ਚੰਗਾ ਆ ਸਾਡਾ ਪਰਮੇਸ਼ਵਰ। ਉਹ ਕਹਿੰਦਾ ਤੂੰ ਬੋਝ ਸਿੱਟ, ਪਿੱਛੇ ਭੌਂ ਕੇ ਨਾ ਦੇਖੀ, ਮੈਂ ਜਾਣਾ ਤੇ ਮੇਰਾ ਕੰਮ ਜਾਣੇ। ਹਾਲੇਲੂਇਆ। ਕਹਿੰਦਾ ਸੁਚੇਤ ਹੋਵੋ, ਜਾਗਦੇ ਰਹੋ, ਤੁਹਾਡਾ ਵਿਰੋਧੀ ਸ਼ੈਤਾਨ ਬੁੱਕਦੇ ਸ਼ੀਂਹ ਵਾਂਗ ਭਾਲਦਾ ਫਿਰਦਾ ਭਈ ਕਿਹਨੂੰ ਪਾੜ ਖਾਵੇ। ਹੁਣ ਉਹਨੇ ਇੱਥੇ ਇਹ ਨਹੀਂ ਲਿਖਿਆ ਤੁਹਾਡਾ ਵਿਰੋਧੀ ਸ਼ੀਰਾ, ਪੀਰਾ, ਮੀਰਾ, ਹੀਰਾ, ਲੀਲਾ, ਗੀਤਾ, ਸੀਤਾ, ਨਹੀਂ। ਉਹਨੇ ਲਿਖਿਆ ਤੁਹਾਡਾ ਵਿਰੋਧੀ ਸ਼ੈਤਾਨ, ਈਵਲ ਡੈਵਿਲ, ਸੈਟਨ, ਦੁਸ਼ਟ ਆਤਮਾ। ਕਹਿੰਦਾ ਤੁਹਾਡਾ ਵਿਰੋਧੀ ਸ਼ੈਤਾਨ, ਸੁਚੇਤ ਹੋਵੋ। ਸੁਚੇਤ ਹੋਵੋ ਮਤਲਬ ਧਿਆਨ ਰੱਖੋ, ਜਾਗਦੇ ਰਹੋ। ਜਾਗਦੇ ਰਹੋ ਦਾ ਮਤਲਬ ਇਹ ਨਹੀਂ ਕਿ ਹੁਣ ਰਾਤ ਨੂੰ ਸੌਣਾ ਨਹੀਂ। ਮੈਂ ਤਾਂ ਕਹਿੰਦੀ ਨਾ ਸੌਇਆ ਕਰੋ, ਰੱਬ ਰੱਬ ਕਰਿਆ ਕਰੋ, ਪਰ ਫਿਰ ਵੀ ਸੋਵੋ, ਰਿਲੈਕਸ ਕਰਨਾ ਵੀ ਜ਼ਰੂਰੀ ਆ। ਆਤਮਾ ਦੇ ਵਿੱਚ ਜਾਗਦੇ ਰਹੋ। ਕਹਿੰਦਾ ਤੁਹਾਡਾ ਵਿਰੋਧੀ ਸ਼ੈਤਾਨ ਬੁੱਕਦੇ ਸ਼ੀਂਹ ਦੇ ਵਾਂਗ ਭਾਲਦਾ ਫਿਰਦਾ ਭਈ ਕਿਹਨੂੰ ਪਾੜ ਖਾਵਾਂ। ਕਹਿੰਦਾ ਉਹ ਇਦਾਂ ਭੱਜਾ ਫਿਰਦਾ ਆ ਵੀ ਕੌਣ ਕਮਜ਼ੋਰ ਆ, ਕਿਹਨੂੰ ਮੈਂ ਪਾੜ ਕੇ ਖਾ ਜਾਵਾਂ। ਕਹਿੰਦਾ ਜਿੱਦਾਂ ਭੁੱਖਾ ਸ਼ੇਰ ਭੁੱਬ ਕੇ ਮਾਰਦਾ, ਕਹਿੰਦਾ ਸ਼ਿਕਾਰ ਦੀ ਭਾਲ ਦੇ ਵਿੱਚ ਭੱਜਾ ਫਿਰਦਾ ਨਾ ਕਿ ਜੋ ਮੇਰੇ ਅੱਗੇ ਆ ਗਿਆ, ਸੇਹਾ ਆ ਗਿਆ ਖਾ ਜਾਣਾ, ਹਿਰਨ ਆ ਗਿਆ ਖਾ ਜਾਣਾ, ਕੱਟਾ ਵੱਛਾ ਜੋ ਵੀ ਆ ਗਿਆ ਖਾ ਜਾਣਾ। ਕਹਿੰਦਾ ਇਦਾਂ ਭੱਜਾ ਫਿਰਦਾ, ਉਹਨੇ ਨਹੀਂ ਦੇਖਣਾ ਤੁਹਾਡੀ ਫਿਕਰ ਛੋਟੀ ਆ, ਤੁਹਾਡੀ ਚਿੰਤਾ ਵੱਡੀ ਆ। ਕਹਿੰਦਾ ਉਹਨੇ ਤੁਹਾਡੇ ਉੱਤੇ ਕਬਜ਼ਾ ਕਰਨ ਨੂੰ, ਤੁਹਾਨੂੰ ਨਾਸ਼ ਕਰਨ ਦੀ ਕੋਸ਼ਿਸ਼ ਦੇ ਵਿੱਚ ਉਹ ਤੁਰਿਆ ਫਿਰਦਾ ਆ। ਇਹਦਾ ਮਤਲਬ ਜਦੋਂ ਅਸੀਂ ਚਿੰਤਾ ਕਰਦੇ ਆ, ਜਦੋਂ ਅਸੀਂ ਫਿਕਰ ਕਰਦੇ ਆ, ਵੈਰੀ ਸਾਡੇ ਜੀਵਨ ਦੇ ਵਿੱਚ ਐਂਟਰ ਕਰ ਸਕਦਾ, ਸਾਨੂੰ ਹੋਰ ਜ਼ਿਆਦਾ ਡਿਸਅਪੁਆਇੰਟ ਕਰਨ ਦੇ ਲਈ, ਹੋਰ ਜ਼ਿਆਦਾ ਨਿਰਾਸ਼ ਕਰਨ ਲਈ, ਸਾਨੂੰ ਪਰਮੇਸ਼ਵਰ ਦੇ ਨਾਲੋਂ ਤੋੜਨ ਦੇ ਲਈ। ਇਸ ਲਈ ਜਿਹੜੀ ਵੀ ਚੀਜ਼ ਸਾਡੇ ਜੀਵਨ ਦੇ ਵਿੱਚ ਵੈਰੀ ਦੇ ਆਉਣ ਦਾ ਦਰਵਾਜ਼ਾ ਖੋਲ੍ਹਦੀ ਆ, ਉਸ ਚੀਜ਼ ਨੂੰ ਆਪਣੀ ਜ਼ਿੰਦਗੀ ਚੋਂ ਬਾਹਰ ਕੱਢ ਦਿਓ। ਔਰ ਇਸ ਵਚਨ ਦੇ ਅਨੁਸਾਰ ਚਿੰਤਾ ਤੇ ਉਦਾਸੀ ਵੈਰੀ ਦੇ ਆਉਣ ਦਾ ਰਾਹ ਸਾਡੇ ਜੀਵਨ ਵਿੱਚ ਖੋਲ੍ਹਦੀ ਆ। ਆਪਣੀ ਜ਼ਿੰਦਗੀ ਦੇ ਵਿੱਚੋਂ ਅੱਜ ਚਿੰਤਾ ਨੂੰ, ਉਦਾਸੀ ਨੂੰ ਕੱਢ ਦਿਓ। ਮੈਂ ਸਮਝ ਸਕਦੀ ਹਾਂ ਕਿ ਕਈ ਵਾਰੀ ਤੁਸੀਂ ਆਪਣੀਆਂ ਖੁਆਇਸ਼ਾਂ ਨੂੰ ਮਾਰਿਆ, ਪਰ ਮੈਂ ਇਹ ਵੀ ਸਮਝਦੀ ਹਾਂ ਕਿ ਪਰਮੇਸ਼ਵਰ ਨੇ ਅਗਰ ਕਿਹਾ ਕਿ ਮੈਂ ਤੁਹਾਡੇ ਮਨੋਰਥਾਂ ਨੂੰ ਪੂਰਾ ਕਰੂੰਗਾ, ਤੇ ਆਪਣੀਆਂ ਖੁਆਇਸ਼ਾਂ ਉਹਦੇ ਅੱਗੇ ਰੱਖ ਦਿਓ। ਅੱਜ ਨਹੀਂ, ਸਵੇਰ ਨੂੰ ਨਹੀਂ ਹੋਈਆਂ, ਸ਼ਾਮ ਨੂੰ ਹੋ ਜਾਣਗੀਆਂ। ਅੱਜ ਨਹੀਂ ਹੋਈਆਂ ਤੇ ਕੱਲ੍ਹ ਨੂੰ ਹੋ ਜਾਣਗੀਆਂ, ਪਰ ਉਹ ਰਾਈਟ ਟਾਈਮ ਤੇ ਤੁਹਾਡੇ ਮਨੋਰਥਾਂ ਨੂੰ ਪੂਰਾ ਕਰੇਗਾ, ਤੁਹਾਡੀਆਂ ਜ਼ਰੂਰਤਾਂ ਨੂੰ ਪੂਰਾ ਕਰੇਗਾ। ਹਾਲੇਲੂਇਆ।
ਔਰ ਅਸੀਂ ਲਾਸਟ ਵਿੱਚ ਦੇਖਾਂਗੇ ਕਹਾਵਤਾਂ ਦੀ ਕਿਤਾਬ, ਉਹਦਾ 12 ਨੰਬਰ ਅਧਿਆਇ, ਉਹਦੀ 25 ਨੰਬਰ ਪੰਕਤੀ ਦੇ ਵਿੱਚ, ਸੈਕੰਡ ਲਾਸਟ ਆ, ਇੱਕ ਹੋਰ ਪਈ ਆ ਆਇਤ ਹੱਲੇ। ਇੱਥੇ ਲਿਖਿਆ ਆ, ਮਨੁੱਖ ਦੇ ਦਿਲ ਵਿੱਚ ਚਿੰਤਾ ਉਹਨੂੰ ਝੁਕਾ ਦਿੰਦੀ ਹੈ, ਪਰ ਚੰਗਾ ਵਚਨ ਉਹਨੂੰ ਆਨੰਦ ਕਰਦਾ ਹੈ। ਹਾਲੇਲੂਇਆ। ਚਿੰਤਾ ਜਿਹੜੀ ਆ ਮਨੁੱਖ ਦੇ ਦਿਲ ਵਿੱਚ ਮਨੁੱਖ ਨੂੰ ਕਮਜ਼ੋਰ ਕਰ ਦਿੰਦੀ ਆ, ਝੁਕਾ ਦਿੰਦੀ ਆ, ਪਰ ਚੰਗਾ ਵਚਨ ਉਹਨੂੰ ਆਨੰਦ ਕਰਦਾ ਆ, ਆਨੰਦ ਕਰ ਦਿੰਦਾ ਹੈ। ਹੁਣ ਅਸੀਂ ਦੇਖਣਾ ਕਿਹੜਾ ਚੰਗਾ ਵਚਨ ਸਾਡੇ ਜੀਵਨ ਨੂੰ ਆਨੰਦ ਕਰਦਾ ਆ। ਪਵਿੱਤਰ ਬਾਈਬਲ ਦੇ ਵਿੱਚ ਅਸੀਂ ਜੇਕਰ ਯੋਹੰਨਾ ਦੀ ਕਿਤਾਬ ਦੇ ਵਿੱਚ ਦੇਖੀਏ ਤਾਂ ਉੱਥੇ ਲਿਖਿਆ ਸ਼ਬਦ ਦੇਹਧਾਰੀ ਹੋਇਆ। ਸਭ ਕੁਝ ਸ਼ਬਦ ਦੇ ਦੁਆਰਾ ਰਚਨਾ ਕੀਤੀ ਗਈ, ਇੱਕ ਵੀ ਚੀਜ਼ ਸ਼ਬਦ ਤੋਂ ਬਾਹਰ ਨਹੀਂ ਰਚੀ ਗਈ। ਔਰ ਉਹ ਸ਼ਬਦ ਜਿਹੜਾ ਆ ਕਿਰਪਾ ਤੇ ਸੱਚਾਈ ਦੇ ਨਾਲ ਭਰਪੂਰ ਹੋ ਕੇ ਮਨੁੱਖਾਂ ਦੇ ਵਿੱਚ ਵਾਸ ਕੀਤਾ ਔਰ ਅਸਾਂ ਉਹਦਾ ਤੇਜ ਪਰਮੇਸ਼ਵਰ ਦੇ ਇਕਲੌਤੇ ਜਿਹਾ ਡਿੱਠਾ। ਹਾਲੇਲੂਇਆ। ਔਰ ਵਚਨ ਦੇ ਵਿੱਚ ਲਿਖਿਆ ਚੰਗਾ ਬਚਨ, ਬਚਨ ਕੀ ਆ? ਸ਼ਬਦ। ਚੰਗਾ ਬਚਨ ਉਹਨੂੰ ਆਨੰਦ ਕਰ ਦਿੰਦਾ ਆ, ਚਿੰਤਾ ਝੁਕਾ ਦਿੰਦੀ ਆ, ਪਰ ਚੰਗਾ ਬਚਨ ਜਿਹੜਾ ਆ ਉਹ ਆਨੰਦ ਕਰ ਦਿੰਦਾ। ਔਰ ਚੰਗਾ ਬਚਨ ਕੀ ਆ? ਪਵਿੱਤਰ ਬਾਈਬਲ ਦੇ ਅਨੁਸਾਰ ਯਿਸੂ ਮਸੀਹ ਚੰਗਾ ਬਚਨ ਆ, ਚੰਗਾ ਸ਼ਬਦ ਆ। ਕਿਉਂਕਿ ਉਹ ਸ਼ਬਦ ਜਿਹੜਾ ਮਨ ਨੂੰ ਤਸੱਲੀ ਦੇ ਦੇ, ਉਹ ਸ਼ਬਦ ਜਿਹਦੇ ਵਿੱਚ ਵਿਗੜੇ ਕੰਮ ਬਣ ਜਾਣ, ਉਹ ਸ਼ਬਦ ਜਿਸ ਸ਼ਬਦ ਦੇ ਨਾਲ ਕੋਹੜੀ ਸ਼ੁੱਧ ਹੋ ਜਾਣ, ਲੰਗੜੇ ਚੱਲਣ ਲੱਗ ਜਾਣ, ਉਹ ਸ਼ਬਦ ਜਿਹੜਾ ਸਾਡੇ ਡਿਪਰੈਸ਼ਨ ਤੋਂ ਸਾਨੂੰ ਡਿਲੀਵਰ ਕਰ ਦੇ, ਉਹ ਸ਼ਬਦ ਜਿਹੜਾ ਸਾਡੇ ਰੁਕੇ ਹੋਏ ਕੰਮਾਂ ਨੂੰ ਬਣਾ ਦੇਵੇ, ਉਹ ਸ਼ਬਦ ਜਿਹੜਾ ਸਾਨੂੰ ਮੁਸ਼ਕਿਲ ਹਾਲਾਤਾਂ ਚੋਂ ਬਾਹਰ ਕੱਢ ਲਏ, ਉਹ ਸ਼ਬਦ ਜਿਹਦੇ ਵਸੀਲੇ ਦੇ ਨਾਲ ਸਾਡੇ ਪਾਪਾਂ ਤੋਂ ਅਸੀਂ ਸ਼ੁੱਧ ਕਰ ਦਿੱਤੇ ਜਾਈਏ, ਉਹ ਸ਼ਬਦ ਚੰਗਾ ਸ਼ਬਦ ਆ। ਹਾਲੇਲੂਇਆ। ਔਰ ਇੱਥੇ ਲਿਖਿਆ ਚੰਗਾ ਸ਼ਬਦ ਜਿਹੜਾ ਆ ਉਹ ਆਨੰਦ ਕਰ ਦਿੰਦਾ ਆ, ਚੰਗਾ ਵਚਨ ਮਨ ਨੂੰ ਆਨੰਦ ਕਰ ਦਿੰਦਾ। ਹੁਣ ਅਸੀਂ ਕਿੱਦਾਂ ਆਨੰਦਿਤ ਹੋਣਾ ਆ? ਚਿੰਤਾ ਕਰਕੇ ਕੋਈ ਹੋ ਸਕਦਾ ਵੀ ਅੱਜ ਮੈਂ ਬਹੁਤ ਪਰੇਸ਼ਾਨ ਆ, ਚਲੋ ਪੀਜ਼ਾ ਮੰਗਾਓ ਖਾਈਏ, ਇਸੇ ਖੁਸ਼ੀ ਵਿੱਚ ਕਿ ਮੈਂ ਬਹੁਤ ਪਰੇਸ਼ਾਨ ਆ। ਇਦਾਂ ਦੀ ਕਦੀ ਕਿਸੇ ਨੇ ਪੀਜ਼ਾ ਪਾਰਟੀ ਕੀਤੀ ਕਿ ਅੱਜ ਬਹੁਤ ਪਰੇਸ਼ਾਨ ਹੈ ਇਸ ਲਈ ਅੱਜ ਪਾਰਟੀ ਕਰੋ, ਸਮੋਸੇ ਮੰਗਾਓ ਮਕਰੋਨੀ ਵਾਲੇ? ਨਹੀਂ ਨਾ। ਪਰ ਕਦੋਂ ਅਸੀਂ ਪਾਰਟੀ ਕਰਦੇ? ਜਦੋਂ ਅਸੀਂ ਖੁਸ਼ ਹੁੰਦੇ ਆ। ਤਾਂ ਖੁਸ਼ ਹੋਣ ਦੇ ਲਈ ਚੰਗੇ ਸ਼ਬਦ ਦੀ ਜ਼ਰੂਰਤ ਆ। ਔਰ 119 ਜ਼ਬੂਰ ਦੇ ਵਿੱਚ ਲਿਖਿਆ ਆ, ਕਹਿੰਦਾ ਤੇਰਾ ਵਚਨ ਮੈਨੂੰ ਤਸੱਲੀਆਂ ਦਿੰਦਾ ਆ। ਕਹਿੰਦਾ ਮੈਂ ਜਿੰਦਾ ਨਾ ਰਹਿੰਦਾ ਜੇ ਤੇਰਾ ਵਚਨ ਮੈਨੂੰ ਨਾ ਸੰਭਾਲਦਾ। ਇਹਦਾ ਮਤਲਬ ਪਰਮੇਸ਼ਵਰ ਦਾ ਵਚਨ ਸਾਨੂੰ ਤਸੱਲੀ ਦਿੰਦਾ ਆ, ਪਰਮੇਸ਼ਵਰ ਦਾ ਵਚਨ ਸਾਨੂੰ ਜੀਵਨ ਦਿੰਦਾ। ਔਰ ਵਿਸ਼ੇਸ਼ ਤੌਰ ਤੇ ਉਹ ਵਚਨ ਜਿਸ ਵਚਨ ਦੇ ਨਾਲ ਅਸੀਂ ਯਿਸੂ ਮਸੀਹ ਸ਼ਬਦ ਐਡ ਕਰ ਦਈਏ, ਉਹ ਫੁੱਲਫਿਲ ਹੋ ਜਾਂਦਾ ਆ, ਉਹ ਕੰਪਲੀਟ ਹੋ ਜਾਂਦਾ ਆ। ਔਰ ਅਸੀਂ ਉਸ ਚੰਗੇ ਵਚਨ ਨੂੰ ਆਪਣੀ ਲਾਈਫ 'ਚ ਕਿੱਦਾਂ ਐਕਟੀਵੇਟ ਕਰ ਸਕਦੇ ਆ?
ਜਦੋਂ ਵੀ ਤੁਸੀਂ ਉਦਾਸੀ ਵਿੱਚ ਆ, ਪਰੇਸ਼ਾਨੀ ਦੇ ਵਿੱਚ ਆ, ਤੁਸੀਂ ਕਹਿ ਸਕਦੇ ਆ, ਪਰਮੇਸ਼ਵਰ ਮੇਰੀ ਫਿਕਰ ਕਰਦਾ ਆ। ਹਾਲੇਲੂਇਆ। ਮੈਂ ਆਪਣੇ ਸਾਰੇ ਬੋਝ ਪਰਮੇਸ਼ਵਰ ਦੇ ਉੱਤੇ ਛੱਡਦਾ, ਔਰ ਨਾਲ ਕਹਿੰਦੇ ਜਾਣਾ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਤਾਂ ਤੁਸੀਂ ਉਹ ਚੀਜ਼ਾਂ ਜਿਨ੍ਹਾਂ ਦੇ ਵਿੱਚ ਤੁਸੀਂ ਬੋਝ ਮਹਿਸੂਸ ਕਰ ਰਹੇ, ਪਰੇਸ਼ਾਨੀਆਂ ਮਹਿਸੂਸ ਕਰ ਰਹੇ ਆ, ਪਰਮੇਸ਼ਵਰ ਮੇਰੇ ਰੁਕੇ ਹੋਏ ਕੰਮਾਂ ਨੂੰ ਬਣਾਉਂਦਾ ਆ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਪਰਮੇਸ਼ਵਰ ਮੇਰੀਆਂ ਪ੍ਰਾਰਥਨਾਵਾਂ ਨੂੰ ਸੁਣਦਾ ਆ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਮੇਰੇ ਸਾਰੇ ਬੋਝ ਪਰਮੇਸ਼ਵਰ ਜੀ ਨੇ ਚੱਕ ਲਏ ਆ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ। ਮੇਰੀਆਂ ਪ੍ਰਾਰਥਨਾਵਾਂ ਦੇ ਉੱਤਰ ਆ ਰਹੇ ਆ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ। ਮੇਰੇ ਮਸਲੇ ਹੱਲ ਹੋ ਰਹੇ ਆ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਮੈਨੂੰ ਕੋਈ ਫਿਕਰ ਨਹੀਂ ਆ ਕਿਉਂਕਿ ਪਰਮੇਸ਼ਵਰ ਮੇਰੀ ਫਿਕਰ ਕਰਦਾ ਹੈ ਪ੍ਰਭੂ ਯਿਸੂ ਜੀ ਦੇ ਨਾਮ ਦੇ ਵਿੱਚ। ਮੇਰੇ ਲਈ ਮੇਰਾ ਪਰਮੇਸ਼ਵਰ ਇੰਤਜ਼ਾਮੀ ਪਰਮੇਸ਼ਵਰ, ਉਹ ਸਭ ਇੰਤਜ਼ਾਮ ਕਰਦਾ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਵਿੱਚ। ਮਤਲਬ ਤੁਸੀਂ ਸਾਰੀਆਂ ਚੰਗੇ ਸ਼ਬਦ ਆਪਣੇ ਲਈ ਬੋਲਣਾ ਸ਼ੁਰੂ ਕਰ ਦੇਣਾ। ਹਰ ਸ਼ਬਦ, ਜਿਸ ਸ਼ਬਦ ਨੂੰ ਤੁਸੀਂ ਉਡੀਕ ਰਹੇ ਆ ਕਿ ਕੋਈ ਤੁਹਾਡੇ ਲਈ ਆਣ ਕੇ ਬੋਲੇ। ਦੇਖੋ, ਕਈ ਵਾਰੀ ਸਾਡੇ ਕੋਲ ਇੰਤਜ਼ਾਰ ਕਰਨ ਦਾ ਸਮਾਂ ਨਹੀਂ ਹੁੰਦਾ। ਯਾਦ ਰੱਖੋ, ਹਰ ਵੇਲੇ ਤੁਹਾਡੇ ਕੋਲ ਇੰਨਾ ਸਮਾਂ ਨਹੀਂ ਹੁੰਦਾ ਕਿ ਕੋਈ ਆਣ ਕੇ ਤੁਹਾਨੂੰ ਬਲੈਸ ਕਰੇ, ਕੋਈ ਆਣ ਕੇ ਕਹੇ, ਜਾ, ਮੈਂ ਕਹਿੰਦਾ ਯਿਸੂ ਦੇ ਨਾਮ 'ਚ ਚੰਗਾ ਹੋ ਜਾ। ਕਈ ਵਾਰੀ ਤੁਹਾਡੇ ਕੋਲ ਇੰਨਾ ਟਾਈਮ ਨਹੀਂ ਹੁੰਦਾ ਕਿ ਤੁਸੀਂ ਉਹਨੂੰ ਸੁਣ ਸਕੋ। ਇਸ ਲਈ ਇੰਤਜ਼ਾਰ ਨਾ ਕਰੋ, ਪਰ ਐਵਰੀ ਡੇ ਪ੍ਰੋਕਲੇਮ ਕਰੋ your own healing, your own blessing, your own deliverance. ਆਪਣੀ ਸ਼ਿਫਾ ਨੂੰ, ਆਪਣੇ ਛੁਟਕਾਰੇ ਨੂੰ, ਆਪਣੀ ਚੰਗਿਆਈ ਨੂੰ ਆਪਣੇ ਮੂੰਹ ਤੋਂ ਐਲਾਨ ਕਰਨਾ ਸ਼ੁਰੂ ਕਰੋ। ਜੋ ਕਿਸੇ ਕੋਲੋਂ ਸੁਣਨਾ ਚਾਹੁੰਦੇ ਆ, ਤੁਸੀਂ ਸੁਣਨਾ ਚਾਹੁੰਦੇ ਆ ਕਿ ਕੋਈ ਤੁਹਾਨੂੰ ਕਹੇ, ਹਾਏ, ਅੱਜ ਤੁਸੀਂ ਬੜੇ ਸੋਹਣੇ ਲੱਗਣ ਡਏ ਆ, ਤੁਸੀਂ ਰੋਜ਼ ਸ਼ੀਸ਼ੇ ਮੂਹਰੇ ਖਲੋ ਕੇ ਕਹੋ, ਮੈਂ ਪ੍ਰਭੂ ਯੀਸੂ ਦਾ ਧੰਨਵਾਦ ਕਰਦਾ ਜਿਨੇ ਮੈਨੂੰ ਇੰਨਾ ਸੋਹਣਾ ਬਣਾਇਆ ਆ। ਹਾਲੇਲੂਇਆ। ਤੁਸੀਂ ਕਿਉਂ ਵੇਟ ਕਰਦੇ ਕੋਈ ਆਣ ਕੇ ਕਹੇ? ਕੀ ਪਤਾ ਕਿਸੇ ਨੇ ਕਹਿਣਾ ਕਿ ਨਹੀਂ ਕਹਿਣਾ। ਤੁਸੀਂ ਤਾਂ ਕਹੋ, ਖੁਸ਼ ਹੋਵੋ। ਤੁਸੀਂ ਕਹੋ, ਮੈਂ ਬਹੁਤ ਚੰਗਾ ਇਨਸਾਨ ਆ। ਇਹੀ ਤੁਸੀਂ ਸੁਣਨਾ ਚਾਹੁੰਦੇ ਨਾ, ਕੋਈ ਤੁਹਾਨੂੰ ਕਹੇ ਕਿ ਤੂੰ ਬੜਾ ਚੰਗਾ ਆ, ਤਾਂ ਤੁਸੀਂ ਕਹੋ, ਮੈਂ ਬਹੁਤ ਚੰਗਾ ਇਨਸਾਨ ਆ ਕਿਉਂਕਿ ਮੇਰਾ ਪਰਮੇਸ਼ਵਰ ਚੰਗਾ ਆ, ਤਾਂ ਮੈਂ ਯਿਸੂ ਮਸੀਹ ਦੇ ਨਾਮ 'ਚ ਦਿਨੋਂ ਦਿਨ ਚੰਗਾ ਹੀ ਹੁੰਦਾ ਜਾਂਦਾ ਆ। ਮੈਂ ਬਹੁਤ ਧਨੀ ਆ, ਮੈਨੂੰ ਕਿਸੇ ਚੀਜ਼ ਦੀ ਕਮੀ ਨਹੀਂ, ਮੇਰੇ ਪਰਮੇਸ਼ਵਰ ਨੇ ਮੈਨੂੰ ਬਹੁਤ ਦਿੱਤਾ ਆ। ਮੈਂ ਸ਼ਿਫਾ ਪਾਈ ਆ, ਮੈਂ ਬਿਮਾਰੀ ਦੇ ਬਿਸਤਰੇ ਤੋਂ ਉੱਠ ਰਿਹਾ ਕਿਉਂਕਿ ਮੇਰਾ ਪਰਮੇਸ਼ਵਰ ਮੈਨੂੰ ਚੰਗਿਆਂ ਕਰਦਾ ਆ। ਤਾਂ ਹਰ ਉਹ ਸ਼ਬਦ ਜਿਹੜਾ ਤੁਸੀਂ ਕਿਸੇ ਦੇ ਮੂੰਹ ਤੋਂ ਸੁਣਨਾ ਚਾਹੁੰਦੇ ਆ, ਆਪਣੇ ਮੂੰਹ ਤੋਂ ਆਪਣੇ ਲਈ ਬੋਲਣਾ ਸ਼ੁਰੂ ਕਰੋ। ਉਹ ਚੰਗਾ ਸ਼ਬਦ ਤੁਹਾਡੀ ਜ਼ਿੰਦਗੀ ਦੇ ਵਿੱਚ ਚੰਗਾ ਰਿਜ਼ਲਟ ਲੈ ਕੇ ਆਏਗਾ। ਹਾਲੇਲੂਇਆ। ਸੋ ਲਾਸਟ ਵਿੱਚ ਇੱਕ ਵਰਸ ਦੇਖਾਂਗੇ, ਫਿਲਿੱਪੀਆਂ ਦੀ ਕਿਤਾਬ, ਉਹਦਾ 4 ਨੰਬਰ ਅਧਿਆਇ, ਉਹਦੀ 4 ਨੰਬਰ ਪੰਕਤੀ ਦੇ ਵਿੱਚ ਇੱਥੇ ਲਿਖਿਆ, ਪ੍ਰਭੂ ਵਿੱਚ ਸਦਾ ਆਨੰਦ ਕਰੋ, ਫੇਰ ਕਹਿੰਦਾ ਹਾਂ, ਆਨੰਦ ਕਰੋ। ਹਾਲੇਲੂਇਆ। ਮੈਂ ਇਦਾਂ ਕਹਿੰਦੀ ਹੁੰਦੀ ਵੀ ਜੇ ਯਿਸੂ ਮਸੀਹ ਨੂੰ ਮੰਨ ਕੇ ਵੀ ਰੋਣ ਪਿੱਟਣ ਹੀ ਕਰਨਾ, ਫੇਰ ਉੱਥੇ ਨਹੀਂ ਠੀਕ ਸੀ ਜਿੱਥੇ ਪਹਿਲਾਂ ਰੋਂਦੇ ਸੀਗੇ?
ਹੁਣ ਆਪਾਂ ਯਿਸੂ ਮਸੀਹ ਦੇ ਵਿੱਚ ਆ ਗਏ, ਹੁਣ ਆਪਾਂ ਨਵੇਂ ਹੋ ਗਏ, ਸਭ ਬਦਲ ਗਿਆ। ਕਹਿੰਦਾ ਪੁਰਾਣੀਆਂ ਗੱਲਾਂ ਬੀਤ ਗਈਆਂ, ਸਭ ਕੁਝ ਨਵਾਂ ਹੋ ਗਿਆ। ਫਿਰ ਹੁਣ ਆਪਾਂ ਪੁਰਾਣੇ ਗੀਤ ਗਾਉਣੇ ਬੰਦ ਕਰਕੇ ਨਵੇਂ ਗੀਤ ਗਾਉਣੇ ਸ਼ੁਰੂ ਕਰੀਏ। ਹਾਲੇਲੂਇਆ। ਕਹਿੰਦਾ ਪ੍ਰਭੂ ਵਿੱਚ ਸਦਾ ਆਨੰਦ ਕਰੋ, ਪ੍ਰਭੂ 'ਚ ਆਨੰਦਿਤ ਰਹੋ। ਕੁਛ ਨਹੀਂ ਖਾਣ ਲਈ, ਮੈਂ ਕਹਿੰਦੀ ਭੰਗੜੇ ਪਾਓ ਤਾਂ ਵੀ ਕਹੋ ਮੈਂ ਤਾਂ ਰੱਜਿਆ ਆ, ਕਿਉਂਕਿ ਵਚਨ 'ਚ ਲਿਖਿਆ ਮਨੁੱਖ ਸਿਰਫ ਰੋਟੀ ਨਾਲ ਨਹੀਂ ਪਰ ਪਰਮੇਸ਼ਵਰ ਦੇ ਹਰ ਵਚਨ ਦੇ ਨਾਲ ਜਿੰਦਾ ਰਹਿ ਸਕਦਾ ਆ। ਹਾਲੇਲੂਇਆ। ਔਰ ਇਹ ਸ਼ਬਦ ਪ੍ਰਭੂ ਯਿਸੂ ਮਸੀਹ ਜੀ ਦੇ ਮੂੰਹ ਦੇ ਆ। ਤੁਸੀਂ ਸੋਚੋ ਪਰਮੇਸ਼ਵਰ ਦੇ ਚੇਲਿਆਂ ਦੇ ਬੋਲੇ ਹੋਏ ਸ਼ਬਦ ਇੰਨੇ ਪਾਵਰਫੁਲ ਆ, ਤਾਂ ਉਹ ਕਿੰਨੇ ਪਾਵਰਫੁਲ ਸ਼ਬਦ ਹੋਣਗੇ ਜਿਹੜੇ ਪ੍ਰਭੂ ਯਿਸੂ ਮਸੀਹ ਦੇ ਮੂੰਹ ਦੇ ਵਿੱਚੋਂ ਨਿਕਲ ਗਏ ਆ। ਹਾਲੇਲੂਇਆ। ਤਾਂ ਇਸ ਲਈ ਪ੍ਰਭੂ ਵਿੱਚ ਸਦਾ ਆਨੰਦ ਕਰੋ, ਨੱਚਦੇ ਗਾਉਂਦੇ ਚਰਚ ਨੂੰ ਆਇਆ ਕਰੋ। ਬੱਲੇ ਬੱਲੇ ਮੈਂ ਜਿੱਤ ਪਾ ਗਿਆ, ਸ਼ੈਤਾਨ ਮੈਨੂੰ ਰੋਕਣਾ ਚਾਹੁੰਦਾ ਸੀ, ਮੈਂ ਨਹੀਂ ਰੁਕਿਆ। ਚਰਚ ਦੀ ਗੇਟ ਤੇ ਲੋਕੀ ਕਹਿਣ ਡੀਜੇ ਲੱਗਾ ਨਹੀਂ ਆ, ਇਹ ਕਿੱਦਾਂ ਭੰਗੜੇ ਪਾਈ ਜਾਂਦੇ ਆ, ਉਦਾਂ ਪਿੱਛੇ ਐਂਬੂਲੈਂਸ ਆ ਰਹੀ ਆ, ਮੋਹਰੇ ਬੰਦੇ ਭੰਗੜਾ ਪਾ ਰਹੇ ਆ। ਕਮਾਲ, ਉਹਨਾਂ ਨੂੰ ਕੁਝ ਅਦਭੁਤ ਲੱਗੇ ਔਰ ਉਹ ਤੁਹਾਡੇ ਤੋਂ ਸਰਪ੍ਰਾਈਜ਼ ਹੋਣ, ਤੁਹਾਡੇ ਵੱਲ ਦੇਖ ਕੇ ਹੈਰਾਨ ਹੋਣ ਕਿ ਇਹਨਾਂ ਨੂੰ ਹੋ ਕੀ ਗਿਆ। ਵੈਰੀ ਚਾਹੁੰਦਾ ਤੁਸੀਂ ਰੋਵੋ, ਪਰ ਤੁਸੀਂ ਚਾਹਣਾ ਕਿ ਵੈਰੀ ਰੋਵੇ। ਇਸ ਲਈ ਦੇਖੋ, ਤੁਹਾਨੂੰ ਮੈਂ ਇੱਕ ਫਨੀ ਚੀਜ਼ ਦਿਖਾਉਂਦੀ। ਜੇ ਕੋਈ ਦੋ ਨਿਆਣੇ ਲੜਨ, ਇੱਕ ਨਿਆਣੇ ਨੇ ਦੂਜੇ ਨੂੰ ਪਰੇਸ਼ਾਨ ਕਰਨਾ ਹੋਵੇ ਤੇ ਕੀ ਕਰਦਾ ਆ? ਜੇ ਦੂਜੇ ਨੂੰ ਰਵਾਉਣਾ ਤੇ ਜਿਹੜਾ ਮੋਹਰਲਾ ਨਿਆਣਾ ਉਹਨੂੰ ਦੰਦੀਆਂ ਚੰਗਾਉਣ ਲੱਗ ਜਾਂਦਾ, ਨੀ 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 ਕਰਨ ਲੱਗ ਜਾਂਦਾ। ਕਰਦੇ ਹੁੰਦੇ ਏਦਾਂ ਕਿ ਨਹੀਂ ਕਰਦੇ ਹੁੰਦੇ? ਜਿਹਨੂੰ ਦੰਦੀਆਂ ਚੰਗਾਉਂਦੇ ਹੁੰਦੇ ਆ ਉਹ ਹੋਰ ਰੋਣਾ ਸ਼ੁਰੂ ਕਰ ਦਿੰਦਾ ਆ। ਇਦਾਂ ਹੀ ਆਪਾਂ ਕਰਨਾ, ਆਪਾਂ ਵੀ ਵੈਰੀ ਨੂੰ ਮੋਹਰਿਓਂ ਨੀ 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 ਕਰਨਾ ਸ਼ੁਰੂ ਕਰ ਦੇਣਾ, ਭੰਗੜੇ ਪਾਈ ਜਾਣੇ। ਅਸੀਂ ਨਹੀਂ ਰੋਵਾਂਗੇ, ਉਹ ਰੋਊਗਾ। ਅਸੀਂ ਨਹੀਂ ਪਛਤਾਵਾਂਗੇ, ਉਹ ਪਛਤਾਊਗਾ। ਕਿਹਦੇ ਨਾਲ ਮੱਥਾ ਲਾ ਲਿਆ? ਓਏ ਇਹ ਤਾਂ ਯਿਸੂ ਨੂੰ ਮੰਨਣ ਵਾਲੇ ਆ, ਇਹ ਤਾਂ ਮੈਨੂੰ ਕੱਢ ਸਿੱਟਣਗੇ। ਮੈਂ ਕਹਿੰਦੀ ਤੁਸੀਂ ਨਹੀਂ ਡਰਨਾ, ਜਿੱਥੋਂ ਦੀ ਤੁਸੀਂ ਲੰਘੋ ਵੈਰੀ ਤੁਹਾਨੂੰ ਦੇਖ ਕੇ ਡਰੇ ਤੇ ਰਾਹਾਂ ਨੂੰ ਛੱਡ ਕੇ ਚਲਿਆ ਜਾਏ। ਪਰਮੇਸ਼ਵਰ ਦੀ ਕਿਰਪਾ ਹੁਣ ਤੋਂ ਹਮੇਸ਼ਾ ਤੀਕਰ ਪਰਮੇਸ਼ਵਰ ਦੇ ਚਾਹਣ ਵਾਲਿਆਂ ਦੇ ਨਾਲ ਬਣੀ ਰਹੇ। ਆਮੀਨ।